ਮੈਂ ਜੀ ਇਸ ਵੇਲੇ ਮਹਿਲ ਕਲਾਂ ਦੇ ਵਿੱਚ ਆ, ਬਰਨਾਲਾ ਜ਼ਿਲ੍ਹੇ ਦੇ ਵਿੱਚ ਪਿੰਡ ਆ ਮਹਿਲ ਕਲਾਂ। ਮਹਿਲ ਕਲਾਂ ਵੱਲ ਜਾਂਦਿਆਂ ਖੱਬੇ ਹੱਥ ਆਹ ਟਿਕਾਣਾ ਆਉਂਦਾ ਜਿੱਥੇ ਫਾਈਬਰ ਦੇ ਬਹੁਤ ਸਾਰੇ ਬੁੱਤ ਪਏ ਆ। ਪਿੰਡ ਹੈ ਜੀ ਗਗੋਹਰ, ਸਰਦਾਰ ਲਖਬੀਰ ਸਿੰਘ ਇਸ ਥਾਂ ਦੇ ਮਾਲਕ ਆ। ਤੇ ਜਦੋਂ ਮੈਂ ਦੇਖਿਆ ਬਾਹਰਲੇ ਪਾਸੇ ਵੀ ਕਿਤੇ ਹਿਰਨ ਆ, ਕਿਤੇ ਕੰਗਾਰੂ ਆ, ਆ ਸ਼ੇਰ ਆ, ਆ ਮੋਰ ਆ, ਉਧਰਲੇ ਪਾਸੇ ਬਲਦ ਆ, ਤੇ ਅੰਦਰ ਜਾ ਕੇ ਦੇਖਿਆ ਤਾਂ ਬਹੁਤ ਸਾਰੇ ਪਾਲਕੀ ਸਾਹਿਬ, ਇੱਥੇ ਖੰਡਾ, ਇੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਤੇ ਬੜੀਆਂ ਚੀਜ਼ਾਂ ਹੋਰ ਪਈਆਂ। ਤੇ ਮੇਰਾ ਚਿੱਤ ਕੀਤਾ ਵੀ ਜਿਹੜੇ ਲੋਕਾਂ ਦੀ ਗੱਲ ਆਮ ਤੌਰ ਦੇ ਉੱਤੇ ਮੀਡੀਆ ਦੇ ਵਿੱਚ ਜਾਂ ਅਸੀਂ ਆਮ ਲੋਕ ਕਰਦੇ ਨਹੀਂ, ਵੀ ਆਹ ਹੱਥ ਆ ਜਿਹੜੇ, ਆਹ ਉਂਗਲਾਂ ਜਿਹੜੀਆਂ, ਇਹ ਇਹੋ ਜਿਹੇ ਬੁੱਤ ਸਿਰਜਦੀਆਂ, ਇਹਦੇ ਵਿੱਚ ਜਾਨ ਹੀ ਨਹੀਂ ਪੈਂਦੀ। ਬਾਕੀ ਤੁਸੀਂ ਅੰਦਰ ਜਾ ਕੇ ਜਦੋਂ ਦੇਖੋਗੇ ਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਭਾਈ ਸਾਰਾ ਕੁਝ ਉਹੀ ਆ, ਵੀ ਇਉਂ ਲੱਗਦਾ ਵੀ ਘੰਟੇ ਬਾਅਦ ਵੀ ਜਾਨ ਪੈਗੀ, ਦੋ ਘੰਟੇ ਬਾਅਦ ਵੀ ਜਾਨ ਪੈਗੀ। ਇਹਨਾਂ ਹੱਥਾਂ ਨੂੰ, ਇਹਨਾਂ ਕਿਰਤਕਾਂ ਨੂੰ ਵੀ ਸਲਾਮ ਕਰਨੀ ਬਣਦੀ ਆ। ਕਿਰਤ ਕਿਸੇ ਵੀ ਰੂਪ ਦੇ ਵਿੱਚ ਬੰਦਾ ਕਰਦਾ ਹੋਵੇ, ਉਹਦਾ ਧੰਨਵਾਦ, ਉਹਨੂੰ ਸਲਾਮ ਕਰਨੀ ਬਣਦੀ ਹੈ, ਸ਼ਾਬਾਸ਼ ਦੇਣੀ ਬਣਦੀ ਆ, ਜਿਹੜੇ ਕਿ ਅਸੀਂ ਪੰਜਾਬੀ ਕਈ ਵਾਰ ਸ਼ਾਬਾਸ਼ ਦੇਣ ਤੋਂ ਵਾਂਝੇ ਰਹਿ ਜਾਂਦੇ ਆ। ਨਾ ਤਾਂ ਇਹ ਕੋਈ ਪ੍ਰਮੋਸ਼ਨ ਕਰਨ ਵਾਲੀ ਗੱਲ ਆ, ਤੁਸੀਂ ਅੰਦਰ ਜਾਓਗੇ ਹੁਨਰ ਨੂੰ ਦਾਦ ਦਿਓਗੇ, ਤੇ ਜੇਕਰ ਤੁਸੀਂ ਹੁਨਰ ਨੂੰ ਦਾਦ ਦਿਓਗੇ ਤੇ ਫਿਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹੋ ਜਿਹੇ ਲੋਕਾਂ ਦੇ ਹੌਸਲੇ ਵਧਣ। ਮਜ਼ਦੂਰ ਆ, ਬਾਰਾਂ ਤੇਰਾਂ ਕੰਮ ਤੇ ਲੱਗੇ ਹੋਏ ਆ, ਇੱਕ ਸਧਾਰਨ ਕਿਸਾਨ ਆ ਜਿਹਨੇ ਕਿ ਬਾਈ ਤੇਈ ਵਰੇ ਪਹਿਲਾਂ ਇਹਦੀ ਸ਼ੁਰੂਆਤ ਕੀਤੀ ਆ। ਤੇ ਮੈਨੂੰ ਅੰਦਰ ਗਏ ਨੂੰ ਦੱਸਿਆ ਜੀ ਕਿ ਪਚਾਨਵੇਂ ਫੀਸਦੀ ਸਾਡਾ ਬਣਾਇਆ ਸਮਾਨ ਵਿਦੇਸ਼ਾਂ ਦੇ ਵੱਲ ਜਾਂਦਾ, ਸ਼ਿਪਿੰਗ ਅਸੀਂ ਇੱਥੋਂ ਕਰਾਉਂਦੇ ਆ। ਮੈਂ ਹੈਰਾਨ ਵੀ ਭਾਈ ਬਾਹਰਲੇ ਮੁਲਕ ਦੇ ਵਿੱਚ ਬਣਦਾ ਨਹੀਂ? ਉਹ ਕਹਿੰਦੇ ਬਾਈ ਜੀ ਬਣਦਾ, ਪਰ ਸਾਡਾ ਕੰਮ ਆ ਜਿਹੜਾ ਉਹਨਾਂ ਨੂੰ ਪਸੰਦ ਆਉਂਦਾ, ਟਿਕਾਊ ਤੇ ਹੰਢਣਸਾਰ ਲੱਗਦਾ। ਸਭ ਤੋਂ ਵੱਧ ਉਹ ਕਹਿੰਦੇ ਜੀ ਗੁਰੂ ਘਰ ਦੀਆਂ ਪਾਲਕੀਆਂ ਇੱਥੋਂ ਲੈ ਕੇ ਜਾਂਦੇ ਲੋਕ, ਇੱਥੇ ਗੁੰਬਦ ਲੈ ਕੇ ਜਾਂਦੇ ਆ ਤੇ ਬੜੀਆਂ ਹੋਰ ਚੀਜ਼ਾਂ। ਆਜੋ ਤੁਸੀਂ ਨਾਲ ਨਾਲ ਅੰਦਰ ਆਜੋ ਜੀ, ਆਪਾਂ ਅੰਦਰ ਵੇਹਨੇ ਆ। ਮੇਰੇ ਸਾਥੀ ਨੇ ਇੱਥੇ ਬਿਮਲਜੀਤ ਸਿੰਘ ਖਾਲਸਾ, ਜਿਹੜੇ ਕਿ ਇਸ ਵੇਲੇ ਕੈਮਰੇ ਦੇ ਉੱਤੇ ਜ਼ਿੰਮੇਵਾਰੀ ਨਿਭਾ ਰਹੇ। ਅਸੀਂ ਕੋਈ ਤਿਆਰੀ ਦੇ ਵਿੱਚ ਨਹੀਂ ਸੀ ਆਏ, ਅਸੀਂ ਇੱਕ ਮਰਗਤ ਦੇ ਭੋਗ ਦੇ ਉੱਤੇ ਆਏ ਸੀ ਤੇ ਮੇਰਾ ਚਿੱਤ ਕੀਤਾ ਵੀ ਜਦੋਂ ਇੱਥੇ ਆਏ ਆ ਤੇ ਫਿਰ ਕਿਉਂ ਨਾ ਅਸੀਂ ਆਹ ਦ੍ਰਿਸ਼ ਵੀ ਦਿਖਾ ਲਈਏ ਕਿ ਸਾਡੇ ਪੰਜਾਬ ਦੇ ਵਿੱਚ ਹੁਨਰਮੰਦੀ ਦਾ ਇੱਕ ਨਮੂਨਾ ਆ ਵੀ ਆ। ਆਹ ਦੇਖ ਲਓ ਜੀ, ਇਹ ਜੀ ਖੱਡਾ ਬਣਿਆ ਹੋਇਆ, ਇਹ ਸਾਰਾ ਕੁਝ ਫਾਈਬਰ ਦਾ, ਇਹਦੇ ਵਿੱਚ ਕਹਿ ਲਈਏ ਵੀ ਸੀਮੈਂਟਡ ਕੁਝ ਵੀ ਨਹੀਂ ਆ, ਸ਼ਾਇਦ ਕੁਝ ਹੋਵੇ ਵੀ, ਉਹ ਅਸੀਂ ਅੰਦਰ ਜਾ ਕੇ ਪੁੱਛਾਂਗੇ। ਇਹ ਸਰਦਾਰ ਨਾਥ ਸਿੰਘ ਹਬੀਦੀ ਸਾਹਿਬ ਨੇ ਜਿਹੜੇ ਸਰਪੰਚ ਨੇ। ਸੋ ਅੰਦਰ ਤੁਹਾਨੂੰ ਕੱਲੀ ਕੱਲੀ ਚੀਜ਼ ਇੱਕ ਸ਼ੈੱਡ ਦੇ ਥੱਲੇ ਤੁਹਾਨੂੰ ਦੇਵੀ ਦੇਵਤੇ ਵੀ, ਤੁਹਾਨੂੰ ਇੱਥੇ ਪਾਲਕੀ ਵੀ ਮਿਲੂਗੀ, ਤੁਹਾਨੂੰ ਇੱਥੇ ਰਾਜਗੁਰੂ ਸੁਖਦੇਵ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵੀ ਮਿਲਣਗੇ। ਤੁਹਾਨੂੰ ਇੱਕੋ ਛੱਤ ਦੇ ਥੱਲੇ ਉਹ ਚੀਜ਼ਾਂ ਮਿਲਣਗੀਆਂ ਜਿਹਦੇ ਬਾਰੇ ਤੁਸੀਂ ਕਦੇ ਕਿਆਸ ਨਹੀਂ ਕੀਤਾ ਹੁੰਦਾ। ਆ ਵੀ ਇੱਥੇ ਬੁੱਤ ਬਣੇ ਹੋਏ ਆ, ਇਹ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ ਵੀ ਆਹ ਚੀਜ਼ ਇਉਂ ਵੀ ਆ, ਇਹ ਚੀਜ਼ ਇਸ ਤਰੀਕੇ ਦੇ ਨਾਲ ਬਣਨੀ ਚਾਹੀਦੀ ਆ। ਇਹਦੇ ਬਾਰੇ ਅਸੀਂ ਕਦੇ ਕਿਆਸ ਹੀ ਕਰਦੇ ਹੁੰਦੇ ਜਾਂ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਬਣੀਆਂ ਹੋਈਆਂ ਖੜੀਆਂ ਹੋਈਆਂ ਚੀਜ਼ਾਂ ਨੂੰ ਦੇਖਦੇ ਆ, ਪਰ ਸਾਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ ਵੀ ਇਹ ਬਣਾਈਆਂ ਕਿਵੇਂ ਗਈਆਂ, ਇਹ ਬਣਾਉਣ ਵਾਲੇ ਪੰਜਾਬ ਦੇ ਕਿਹੜੇ ਸੀ। ਵੈਸੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਬਣਦੇ ਆ, ਪਰ ਗੱਲ ਇਹ ਜੀ ਕਿ ਅਸੀਂ ਜਦੋਂ ਅੱਜ ਦੇਖਿਆ ਬਲਦਾਂ ਦੀ ਜੋੜੀ ਆ, ਇਹ ਜਿਵੇਂ ਗੁਰਦੁਆਰਾ ਮਹਿੰਦੀਆਣਾ ਸਾਹਿਬ ਜਾਂਦੇ ਆ, ਉੱਥੇ ਵੀ ਤੁਹਾਨੂੰ ਬਹੁਤ ਸਾਰੇ ਬੁੱਤ ਦੇਖਣ ਨੂੰ ਮਿਲਦੇ ਆ। ਉਹ ਰੂਹ ਨੂੰ ਸਰਸ਼ਾਰ ਕਰਦੇ ਵੀ ਯਾਰ ਚਿੱਤ ਕਰਦਾ ਉਹਨਾਂ ਹੱਥਾਂ ਨੂੰ ਚੁੰਮ ਲਈਏ ਜਿਨ੍ਹਾਂ ਹੱਥਾਂ ਨੇ ਇਹ ਚੀਜ਼ਾਂ ਤਿਆਰ ਕੀਤੀਆਂ। ਮੈਂ ਪਹਿਲਾਂ ਅੰਦਰ ਆ ਕੇ ਸਮਝਿਆ ਕਿ ਬਾਈ ਜੀ ਇਹ ਚੀਜ਼ਾਂ ਤੁਸੀਂ ਪਾਉਣੇ ਕਿਹੜੀਆਂ ਕਿਹੜੀਆਂ, ਤੇ ਫਿਰ ਮੇਰਾ ਚਿੱਤ ਕੀਤਾ ਮਾੜੀ ਜੀ ਆਪਣੀ ਸਮਝ ਦਾ ਹਿੱਸਾ ਬਣੇ ਤੇ ਫਿਰ ਅਗਲੀ ਗੱਲ ਕਰੀਏ। ਬਾਈ ਜੀ ਸਰਦਾਰ ਲਖਵੀਰ ਸਿੰਘ ਜੀ ਇੱਥੇ ਮੇਰਾ ਖਿਆਲ ਉਰੇ ਪਰੇ ਹੋ ਗਏ ਆ। ਪਹਿਲਾਂ ਆਪਾਂ ਮੁਲਾਜ਼ਮਾਂ ਕੋਲੇ ਜਾਂਦੇ ਆ, ਉਹਨਾਂ ਕਿਰਤੀਆਂ ਕੋਲੇ ਜਾਂਦੇ ਆ ਤੇ ਫਿਰ ਆਪਾਂ ਅਗਲੀ ਗੱਲ ਕਰਾਂਗੇ ਜੀ। ਆ ਜਾਓ, ਆ ਵੀ ਦਿਖਾ ਲਓ ਜੀ। ਅੰਦਰ ਇੰਨੀ ਕੁ ਵੱਡੀ ਗਿਣਤੀ ਦੇ ਵਿੱਚ ਇੱਥੇ ਪਾਲਕੀਆਂ, ਇੰਨੀ ਵੱਡੀ ਗਿਣਤੀ ਦੇ ਵਿੱਚ ਗੁੰਬਦ ਪਏ ਆ ਵੀ ਤੁਸੀਂ ਹੈਰਾਨ ਹੋ ਜਾਂਦੇ ਆ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਬਾਈ ਜੀ ਕੀ ਨਾਂ ਕੀ ਤੁਹਾਡਾ?
ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ। ਕਿਹੜਾ ਪਿੰਡ ਕਿਹੜਾ?
ਹਾਂਜੀ, ਕੁਤਬਾ ਜੀ।
ਕੁਤਬਾ।
ਹਾਂਜੀ, ਇੱਥੋਂ ਪੰਜ ਛੇ ਕਿਲੋਮੀਟਰ ਦੂਰ ਹੈ ਜੀ।
ਇੱਥੋਂ ਕਿੰਨੀ ਦੂਰ ਆ? ਤੇ ਕਿੰਨੀ ਦੇਰ ਤੋਂ ਬਾਈ ਤੁਸੀਂ ਇਹ ਕੰਮ ਕਰਦੇ ਹੋ?
ਇਹਨੂੰ ਹੋ ਗਏ ਲਗਭਗ ਨੌ ਦਸ ਸਾਲ ਹੋ ਗਏ।
ਨੌ ਦਸ ਸਾਲ ਹੋ ਗਏ।
ਹਾਂਜੀ,
ਇਹ ਕੰਮ ਕਿਤੋਂ ਸਿੱਖਿਆ ਸੀ ਜਾਂ ਇੱਥੇ ਹੌਲੀ ਹੌਲੀ ਅਭਿਆਸ ਨਾਲ ਹੀ ਆਇਆ?
ਇੱਥੋਂ ਹੌਲੀ ਹੌਲੀ ਸਿੱਖਿਆ ਜੀ ਇੱਥੋਂ।
ਤੁਸੀਂ ਪਹਿਲਾਂ ਕੀ ਕਰਦੇ ਹੁੰਦੇ ਸੀ ਇਹ ਕੰਮ ਕਰਨ ਤੋਂ?
ਪਹਿਲਾਂ ਵੀ ਮਾੜਾ ਮੋਟਾ ਕਰਵਾਉਂਦੇ ਹੈਲਪਰ ਤੌਰ ਦੇ ਉੱਤੇ ਕਰਵਾਉਂਦੇ।
ਫਿਰ ਤੁਸੀਂ ਨਿਪੁੰਨ ਹੋ ਗਏ।
ਹਾਂਜੀ ਹਾਂਜੀ
ਤੇ ਇਹ ਤੁਸੀਂ ਸਾਰਾ ਕੁਝ ਆਪਦੇ ਹੱਥੀਂ ਜਿਹੜੇ ਉਹ ਅਸੀਂ ਬੁੱਤ ਵੇਖੇ ਆ, ਇਹ ਤੁਸੀਂ ਆਪਦੇ ਹੱਥੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ।
ਇੱਕ ਬੁੱਤ ਜਿਹੜਾ ਜਿਵੇਂ ਕਿ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਦੇਖਿਆ, ਉਹ ਕਿੰਨੀ ਦੇਰ ਦੇ ਵਿੱਚ ਤਿਆਰ ਕਰ ਦਿੰਦੇ ਹੋ
ਹਾਂਜੀ, ਲਗਭਗ ਪੰਦਰਾਂ ਦਿਨ ਤਾਂ ਲਈ ਜਾਂਦੇ।
ਇੱਕ ਬੁੱਤ ਨੂੰ?
ਹਾਂਜੀ, ਪੰਦਰਾਂ ਵੀਹ ਦਿਨ।
ਰੰਗ ਰੋਗਣ ਤੋਂ ਲੈ ਕੇ ਵਿਚਲੇ ਫਾਈਬਰ ਦਾ ਸਾਰੇ ਮਟੀਰੀਅਲ ਤੋਂ ਲੈ ਕੇ।
ਹਾਂਜੀ ਹਾਂਜੀ ਬਿਲਕੁਲ ਜੀ।
ਬਾਈ ਜੀ ਪੰਜਾਬ ਦੇ ਵਿੱਚ ਆਪਾਂ ਆਮ ਤੌਰ ਦੇ ਉੱਤੇ ਇਹੋ ਜਿਹੀਆਂ ਕਿਰਤਾਂ ਦੀ ਗੱਲ ਘੱਟ ਕਰਦੇ ਹਾਂ, ਕਿਉਂਕਿ ਸਾਡਾ ਧਿਆਨ ਹੀ ਨਹੀਂ ਜਾਂਦਾ।
ਹਾਂਜੀ ਬਿਲਕੁਲ ਜੀ।
ਅਸੀਂ ਕਹਿੰਦੇ ਜੇ ਪੰਜਾਬ 'ਚ ਆਹ ਵੀ ਕੰਮ ਹੁੰਦਾ, ਇੱਕ ਆਹ ਵੀ ਕੰਮ ਹੁੰਦਾ, ਇੱਕ ਆਹ ਵੀ ਕੰਮ ਹੁੰਦਾ, ਪਰ ਇਹਨਾਂ ਕੰਮਾਂ ਵੱਲ ਗੌਰ ਘੱਟ ਹੁੰਦੀ ਆ।
ਹਾਂਜੀ
ਤੁਸੀਂ ਦਸ ਬਾਰਾਂ ਸਾਲ ਤੋਂ ਵੇਹਨੇ ਆ, ਗਾਹਕਾਂ ਦੀ ਗਿਣਤੀ ਕਿੰਨੀ ਕੁ ਵਧੀ ਆ, ਲੋਕਾਂ ਦੀ ਸੋਚ ਕਿਹੋ ਜਿਹੀ ਬਣੀ ਆ?
ਹਾਂਜੀ ਹਾਂਜੀ ਬਿਲਕੁਲ ਹੀ। ਇਹ ਤੁਹਾਡੀ ਵੀ ਗੱਲ ਸਹੀ ਆ ਵੀ ਜਿਉਂ-ਜਿਉਂ ਕੰਮ ਆਪਣਾ ਵਧੀ ਜਾਂਦਾ, ਜਿਉਂ-ਜਿਉਂ ਆਪਣਾ ਜਾ ਰਿਹਾ ਮਾਲ ਆਪਣਾ, ਜਿਉਂ-ਜਿਉਂ ਦੇਖ ਦੇਖ ਕੇ ਵਧੀ ਜਾਂਦੇ ਜੀ ਆਪਣਾ ਕੰਮ ਆ ਜੋ।
ਹੂੰ ਹੂੰ ਸਭ ਤੋਂ ਵੱਧ ਕਿਹੜੀ ਚੀਜ਼ ਦੀ ਵਿਕਰੀ ਆ ਵੀ ਆਹ ਬੁੱਤ, ਆਹ ਚੀਜ਼ ਸਭ ਤੋਂ ਵੱਧ ਵਿਕਦੀ ਆ?
ਜ਼ਿਆਦਾ ਜ਼ਿਆਦਾਤਰ ਹੀ ਗੁੰਮਦ ਪਾਲਕੀਆਂ ਤੇ ਜਿਵੇਂ ਪੰਜਾਬੀ ਕਲਚਰ ਜੋ ਵੀ ਜਾ ਰਿਹਾ ਪਿੰਡ, ਹਾਂਜੀ, ਸੱਭਿਆਚਾਰ ਰੈਸਟੋਰੈਂਟਾਂ ਦੇ ਵਿੱਚ ਵੀ ਸਮਾਨ ਆਪਣਾ ਜਾ ਰਿਹਾ ਹੈਗਾ।
ਸੱਭਿਆਚਾਰ। ਹਾਂ। ਹੂੰ ਤੇ ਮਾੜੀ ਜਿਹੀ ਬਣਾਉਣ ਦੀ ਤਕਨੀਕ ਵੀ ਦੱਸੋ ਵੀ ਭਾਈ ਤੁਸੀਂ ਕੀ ਕਰਦੇ ਹੋ, ਕੀ ਕੀ ਸ਼ੁਰੂਆਤ ਕਿਵੇਂ ਹੁੰਦੀ ਹੈ? ਇਹ
ਸ਼ੁਰੂਆਤ ਹੀ ਸਾਨੂੰ ਪਹਿਲਾਂ ਪੋਲਿਸ਼ ਲਾਉਣੀ ਪੈਂਦੀ, ਉਹ ਸਾਹਮਣੇ ਦਿਖਾ ਦਿਓ ਜੀ।
ਪਾਲਿਸ਼ ਆ, ਪਾਲਿਸ਼ ਕਿਹੜੀ ਹੈ ਜੀ? ਆਹ ਇਹ ਪਾਲਿਸ਼ ਆ।
ਹਾਂਜੀ ਹਾਂਜੀ, ਇਹ ਪਾਲਸ ਲਾ ਕੇ ਪਹਿਲਾਂ ਹੀ ਇੱਕ ਵਾਰੀ ਦੋ ਵਾਰ ਲਗਾ ਦੇਣੀ ਇਹਨੂੰ।
ਹੂੰ
ਐਦੂ ਬਾਅਦ ਵਿੱਚ ਫਿਰ ਅਸੀਂ ਕੈਮੀਕਲ ਪਾਉਣੇ ਇਹਦੇ ਉੱਤੇ, ਫੇਰ ਦੁਬਾਰਾ ਫੇਰ ਪਾਉਣੇ ਦੁਬਾਰਾ।
ਅੱਛਾ, ਇੱਕ ਵਾਰੀ ਤੁਸੀਂ ਗੁੰਬਦ ਬਣਾਤਾ, ਇੱਕ ਵਾਰੀ ਤੁਸੀਂ ਬੁੱਤ ਕੋਈ ਖੜਾ ਕਰਤਾ, ਉਹ ਫਿਰ ਕਿੰਨੇ ਕੁ ਸਾਲ ਹੰਢਣ ਸਾਰ ਹੁੰਦਾ?
ਹਾਂਜੀ ਹਾਂਜੀ।
ਫਾਈਬਰ ਆ, ਟੁੱਟ ਵੀ ਜਾਂਦੀ ਹੋਣੀ ਹੈ।
ਨਹੀਂ ਜੀ, ਬਿਲਕੁਲ ਨਹੀਂ। ਇਹਦੀ ਮਿਆਦ ਹੀ ਬਹੁਤ ਜ਼ਿਆਦਾ ਜੀ।
ਹੂੰ
ਜਿਉਂ-ਜਿਉਂ ਮਤਲਬ ਦੋ ਢਾਈ ਦੋ ਢਾਈ ਸਾਲ ਬਾਅਦ ਆਪਾਂ ਜਾਣੀ ਇਹਨੂੰ ਪੇਂਟ ਕਰਵਾਉਣਾ ਦੁਬਾਰਾ, ਧੁੱਪੇ ਪਿਆ ਰਹੇ, ਛਾਵੇਂ ਪਿਆ ਰਹੇ, ਕੋਈ ਪ੍ਰੋਬਲਮ ਨਹੀਂ ਹੋਊਗੀ।
ਹੂੰ ਅੱਛਾ।
ਕਿੰਨਾ ਟਾਈਮ ਮਰਜ਼ੀ ਲੰਘਾ ਸਕਦੇ।
ਹੂੰ ਤੁਹਾਡੀ ਰੋਜ਼ੀ ਰੋਟੀ ਹੈ ਜਿਹੜੀ ਹੁਣ ਇਹ ਕੰਮ, ਤੁਸੀਂ ਮਜ਼ਦੂਰੀ ਕਰਦੇ ਹੋ, ਤੁਸੀਂ ਕਿਰਤ ਕਰਦੇ ਹੋ, ਰੋਜ਼ੀ ਰੋਟੀ ਸੋਹਣੀ ਚੱਲਦੀ ਆ ਆਹ ਕੰਮ ਕਰਕੇ?
ਹਾਂਜੀ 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 ਬਿਲਕੁਲ ਹੀ, ਸਾਡਾ ਇੱਥੋਂ ਵਧੀਆ ਚੱਲੀ ਜਾਂਦਾ ਜੀ।
ਅੱਛਾ, ਤੇ ਤੁਸੀਂ ਕਿੰਨੇ ਮੁਲਾਜ਼ਮ ਕੰਮ ਕਰਦੇ ਲਖਵੀਰ ਸਿੰਘ ਹੋਰਾਂ ਕੋਲੇ?
ਹਾਂਜੀ, ਹਾਂਜੀ, ਦਸ ਬਾਰਾਂ ਮੁੰਡੇ ਕੰਮ ਕਰਦੇ, ਬਾਕੀ ਮਤਲਬ ਕੁਛ ਤਾਂ ਛੁੱਟੀ ਤੇ ਰਹਿ ਜਾਂਦੇ ਸਾਡੇ।
ਅੱਛਾ।
ਕਹਿੰਦੇ ਕੁੱਲ ਮਿਲਾ ਕੇ ਵੀਹ ਕੁ ਬੰਦੇ ਹੋ ਜਾਂਦੇ।
ਕਦੇ ਇਹ ਵੀ ਹੋਇਆ ਬਾਈ ਜੀ ਕਿ ਬੁੱਤ ਬਣਾ ਕੇ ਰੱਖਿਆ ਨੂੰ ਹੋ ਗਏ ਦੋ ਸਾਲ, ਵਿਕਰੀ ਨਹੀਂ ਹੋਈ?
ਹਾਂਜੀ। ਨਹੀਂ, ਇਹ ਤਾਂ ਹੋ ਨਹੀਂ ਸਕਦਾ ਜੀ।
ਹਾਂ,
ਨਾਲ ਦੀ ਨਾਲ ਉਹ ਤਿਆਰ ਕਰਕੇ ਰੱਖੀ ਜਾਂਦੇ, ਪਿੱਛੇ ਦੀ ਪਿੱਛੇ ਸਮਾਨ ਜਾਈ ਜਾਂਦਾ ਜੀ। ਹੋਰ ਹਾਂਜੀ ਹਾਂਜੀ, ਆਰਡਰ ਨਾ ਨਾ ਜੀ, ਆਰਡਰ ਦੇ ਉੱਤੇ।
ਅੱਛਾ, ਤੁਸੀਂ ਆਰਡਰ ਤੇ ਬਣਾਉਂਦੇ, ਮਤਲਬ ਐ ਨਹੀਂ ਵੀ ਬਣਾ ਕੇ ਰੱਖ ਲਿਆ? ਹਾਂ,
ਕੁਛ ਤਾਂ ਡੈਮੋ ਥੋੜ੍ਹੀ ਬਹੁਤੀ ਅਸੀਂ ਲਗਾ ਕੇ ਰੱਖਦੇ ਹਾਂ।
ਡੈਮੋ ਜਿਹੜਾ ਸਾਹਮਣੇ ਦਿਸੇ
ਹਾਂਜੀ ਹਾਂਜੀ ਹਾਂਜੀ, ਕਿਉਂ ਅੱਗਾ ਦੇਖ ਕੇ ਕੋਈ ਵੀ ਬੰਦਾ ਗਾ ਦੇਖ ਕੇ।
ਪ੍ਰਦਰਸ਼ਨੀ ਕਰਨ ਦੇ ਲਈ।
ਹਾਂਜੀ ਹਾਂਜੀ, ਬਾਅਦ ਚ ਆਰਡਰ ਦੀ ਤਾਂ ਆਧਾਰ ਦੇ ਨਾਲ ਫਿਰ ਅਸੀਂ ਬਣਾਈ ਜਾਂਦੇ ਅੱਗੇ ਜਾ ਕੇ।
ਪਰ ਕੈਮੀਕਲ ਦਾ ਕੋਈ ਅਸਰ ਤਾਂ ਨਹੀਂ ਹੁੰਦਾ ਗਾ ਤੁਹਾਡੀ ਸਿਹਤ ਦੇ ਉੱਤੇ ਕੋਈ?
ਨਹੀਂ ਜੀ, ਥੋੜ੍ਹਾ ਬਹੁਤਾ ਸਾਨੂੰ ਪਹਿਲਾਂ ਤਾਂ ਦਿੱਕਤ ਆਉਂਦੀ ਹੈ ਜੀ, ਇੱਦੋਂ ਬਾਅਦ ਸਹੀ ਹੋ ਜਾਂਦੀ।
ਅੱਛਾ, ਠੀਕ ਆ। ਇਹ ਵੀ ਤੁਹਾਡੇ ਨਾਲ ਦੇ ਪੰਜਾਬੀ ਸਾਥੀ ਆ, ਬੋਲੋਗੇ ਥੋੜਾ ਜਿਹਾ?
ਹਾਂਜੀ ਹਾਂਜੀ, ਪੰਜਾਬੀ ਸਾਥੀ।
ਸੰਗਾਊ ਆ। ਸਰਦਾਰ ਨਾਥ ਸਿੰਘ ਜੀ, ਕੀ ਹਾਲ ਨੇ? ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਦੇ ਵਿੱਚੋਂ। ਆ ਮਾੜਾ ਜਿਹਾ ਤੁਸੀਂ ਮਾਈਕ ਫੜੋ, ਤੁਸੀਂ ਥੋੜੀ ਜਿਹੀ ਜਾਣਕਾਰੀ ਦਿਓ ਵੀ ਇੱਕ ਤਾਂ ਗੱਲ ਇਹ ਆ ਵੀ ਤੁਸੀਂ ਤਾਂ ਵਿਚਰਦੇ ਹੋ ਪ੍ਰਚਾਰਕ ਦੇ ਤੌਰ ਤੇ, ਜਿਵੇਂ ਬਿਮਲਜੀਤ ਸਿੰਘ ਬਾਈ ਜੀ ਆ, ਤੁਸੀਂ ਵੀ ਵਿਚਰਦੇ ਹੋ, ਲੋਕਾਂ 'ਚ ਜਾਂਦੇ ਹੋ। ਚਲੋ ਧਾਰਮਿਕਤਾ ਇੱਕ ਵੱਖਰੇ ਅਹਿਮੀਅਤ ਵਾਲੀ ਗੱਲ ਆ, ਪਰ ਲੋਕ ਪਿਛਲੇ ਕੁਝ ਸਮੇਂ ਦੇ ਵਿੱਚ ਆਹ ਬੁੱਤਾਂ ਦੇ ਨਾਲ ਪਿਆਰ ਪਾਈ ਬੈਠੇ ਆ। ਲੋਕ ਇਹ ਗੱਲ ਚਾਹੁੰਦੇ ਜੀ ਕਿ ਕਦੇ ਜਾਨ ਪੈ ਜਾਵੇ ਇਹਨਾਂ ਦੇ ਵਿੱਚ, ਜਿਹੜੀ ਪੈਣੀ ਨਹੀਂ, ਪਰ ਇਹਨਾਂ ਹੱਥਾਂ ਨੂੰ ਸਲਾਮ ਕਰਨੀ ਬਣਦੀ ਬਾਈ ਇਸ ਕਿਰਤ ਨੂੰ।
ਜੀ।
ਕੀ ਮੰਨਦੇ ਹੋ ਵੀ ਭਾਈ ਪੰਜਾਬ ਦੇ ਵਿੱਚ ਨਵਾਂ ਹੁਨਰ ਪੈਦਾ ਹੋਇਆ, ਇਹ ਹੁਨਰ ਕਿਵੇਂ ਪੈਦਾ ਹੋਇਆ ਤੇ ਇਸ ਹੁਨਰ ਦੀ ਕਦਰ ਕਿੰਨੀ ਕੁ ਹੁਣ?
ਸਭ ਤੋਂ ਪਹਿਲਾਂ ਮੈਂ Swarn Singh Tehna ਜੀ ਆਪ ਜੀ ਨੂੰ ਔਰ ਤੁਹਾਡੇ ਨਾਲ ਆਏ ਸਹਿਯੋਗੀ ਮੇਰੇ ਅਤੀ ਸਤਿਕਾਰਯੋਗ ਜਥੇਦਾਰ ਸਰਦਾਰ ਬਿਮਲਜੀਤ ਸਿੰਘ ਜੀ ਖਾਲਸਾ, ਤੁਹਾਨੂੰ ਜਿਉਂ ਆਖਦਾ ਹਾਂ, ਧੰਨਵਾਦ ਕਰਦਾ ਹਾਂ।
ਮਿਹਰਬਾਨੀ,
ਤੁਹਾਡੇ ਇੱਥੇ ਆਉਣ ਤੇ ਸਾਡਾ ਚਾਅ ਆ ਜਿਹੜਾ ਦੁੱਗਣਾ ਚੌਗਣਾ ਹੋ ਗਿਆ, ਧਰਤੀ ਪੈਰ ਨਹੀਂ ਲੱਗਦਾ ਜਿਨ੍ਹਾਂ ਦੇ ਵਿੱਚ ਜੀ।
ਮਿਹਰਬਾਨੀ, ਬਹੁਤ ਮਿਹਰਬਾਨੀ ਬਾਈ। ਜਦੋਂ ਅਸੀਂ ਲੰਘਦੇ ਸੀ ਨਾ, ਜਦੋਂ ਬਾਹਰ ਦੇਖਿਆ ਵੀ ਇੱਥੇ ਹਿਰਨ ਆ, ਇੱਥੇ ਆਪਾਂ ਤਾਂ ਗੋਰੇ ਕਹਿੰਦੇ ਕੈਂਗਰੂ, ਆਪਾਂ ਕੰਗਾਰੂ ਕਹਿੰਦੇ ਆ, ਹੋਰ ਚੀਜ਼ਾਂ ਪਈਆਂ, ਤਾਂ ਮਨ ਚਿੱਤ ਕੀਤਾ ਵੀ ਭਾਈ ਅੰਦਰ ਜਾ ਕੇ ਮਾੜਾ ਜਿਹਾ ਘੋਖੀਏ ਪੜਤਾਲੀਏ ਵੀ ਸਾਡੇ ਪੰਜਾਬੀ, ਸਾਡੇ ਸਧਾਰਨ ਕਿਸਾਨ, ਸਾਡੇ ਮਜ਼ਦੂਰ ਵੀਰ ਆਹ ਕੁਝ ਵੀ ਕਰਦੇ ਆ ਜਿਹਦੇ ਬਾਰੇ ਅਸੀਂ ਗੌਰ ਨਹੀਂ ਕਰਦੇ ਕਦੇ।
ਇਹਦੇ ਜਿਹੜੇ ਓਨਰ ਨੇ ਜੀ, ਇਹਦੇ ਮਾਲਕ ਨੇ, ਮਾਲਕ ਤੇ ਉਹ ਇੱਕ ਆ, ਪਰ ਇਹਨੂੰ ਸਾਂਭ ਸੰਭਾਲ ਕਰਨ ਵਾਲੇ ਸਰਦਾਰ ਲਖਵੀਰ ਸਿੰਘ ਨੇ।
ਹੂੰ ਹੂੰ
ਉਹ ਗੁਰਬਾਣੀ ਦੀ ਉਹ ਪਾਵਨ ਤੁਕ, ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੇ।
ਹੂੰ
ਇਸ ਕਿਰਤ ਦੇ ਨਾਲ ਨਾਲ ਜਿੱਥੇ ਆ ਕਿਰਤੀ ਲੋਕਾਂ ਨੂੰ ਰੁਜ਼ਗਾਰ ਦਿੱਤਾ, ਉੱਥੇ ਸਾਡੇ ਨੇੜੇ ਬਠਿੰਡਾ ਦੇ ਲਾਗੇ ਆਦੇਸ਼ ਹਸਪੀਟਲ ਹੈ, ਜਿਹਦੇ ਵਿੱਚ ਮਾਰਚ ਦੇ ਲਾਸਟ ਹਫਤੇ ਤੋਂ ਲੈ ਕੇ ਅੱਜ ਤੀਕਰ ਲਗਾਤਾਰ ਆਮ ਪਬਲਿਕ ਲਈ ਪਾਣੀ ਦੀ ਜ਼ਰੂਰਤ ਹੁੰਦੀ ਹੈ ਗਰਮੀਆਂ 'ਚ, ਉਹ ਕੈਂਪਰ ਨੇ ਸਰਦਾਰ ਲਖਵੀਰ ਸਿੰਘ ਮੁਹੱਈਆ ਕਰਾਉਂਦੇ ਨੇ ਫ੍ਰੀ ਆਫ ਕਾਸਟ।
ਹੂੰ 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 ਹੂੰ
ਉਸ ਤੋਂ ਬਿਨਾਂ ਉਸੇ ਹਸਪੀਟਲ ਆਦੇਸ਼ ਹਸਪੀਟਲ ਦੇ ਵਿੱਚ ਹੁਣ ਸ਼ਾਮ ਨੂੰ ਇਹਨਾਂ ਦਾ ਲੰਗਰ ਜਾਣਾ, ਬਿਨਾਂ ਕਿਸੇ ਨਾਂਗੇ ਤੋਂ, ਧੁੱਪ ਮੀਂਹ ਹਨੇਰੀ ਧੁੰਦ ਕੁਝ ਵੀ ਹੋਵੇ ਇਹ ਲੰਗਰ ਜਾਂਦਾ।
ਅੱਛਾ, ਹੂੰ ਹੂੰ
ਉਹਦੇ ਨਾਲ ਨਾਲ ਇਹ ਕਿਰਤ ਨਾਲ ਜੁੜੇ ਹੋਏ ਨੇ, ਇੱਕ ਵੱਡਾ ਬਿਰਧ ਆਸ਼ਰਮ ਚਲਾਉਂਦੇ ਨੇ ਮਹਿਲ ਕਲਾਂ ਬਰਨਾਲਾ ਲੁਧਿਆਣਾ ਰੋਡ ਤੇ, ਕਿਸੇ ਤੋਂ ਚੰਦਾ ਨਹੀਂ ਲੈਂਦੇ, ਖੁਦ ਹੀ ਕਰਦੇ ਨੇ।
ਹੂੰ ਹੂੰ
ਔਰ ਉਹਨਾਂ ਦੇ ਵਿੱਚ ਇਹ ਡਾਕਟਰੀ ਟੀਮਾਂ ਨੇ ਸਾਡੀਆਂ, ਸੰਭਾਲ ਵਾਲੇ ਨੇ ਸਰਦਾਰ ਬੂਟਾ ਸਿੰਘ ਪਾਲ ਜੀ, ਸਾ ਖੁਰਮੀ ਜੀ, ਅਸੀਂ ਸਾਰੇ ਸਹਿਯੋਗੀ ਹੋ ਕੇ ਉਹਨਾਂ ਦਾ ਸਹਿਯੋਗ ਕਰਦੇ ਹਾਂ।
ਹੂੰ ਹੂੰ ਹੂੰ
ਹੁਣ ਗੱਲ ਆ ਗਈ ਇਸ ਕਲਾ ਦੀ।
ਹੂੰ
ਕਲਾ ਦੇ ਨਾਲ, ਕਿਰਤ ਦੇ ਨਾਲ ਇਹ ਰੋਜੀ ਰੋਟੀ ਵੀ ਬਣ ਗਈ।
ਹੂੰ
ਸਰਦਾਰ ਲਖਵੀਰ ਸਿੰਘ ਜੀ ਦਾ ਹੈ ਸੀ, ਪਰ ਆ ਸਾਡੇ ਕਿਰਤੀ ਲੋਕਾਂ ਦੇ ਹੱਥਾਂ ਵਿੱਚ ਹੁਨਰ ਵੀ ਆਇਆ, ਕਿਰਤ ਵੀ ਆਈ, ਕਲਾ ਵੀ ਆਈ। ਤੇ ਉਧਰ ਕੁਝ ਬੀਬੀਆਂ ਨੇ ਜਿਹੜੀਆਂ ਇਹ ਕਲਾ ਕਿਰਤੀ ਨੂੰ ਤਾਂ ਬਣਾ ਨਹੀਂ ਸਕਦੀਆਂ, ਪਰ ਹੱਥਾਂ ਦੇ ਵਿੱਚ ਬੁਰਸ਼ ਲੈ ਕੇ ਇਹਨਾਂ ਤੇ ਜੰਮੀ ਧੂੜ ਮਿੱਟੀ ਉਹਨੂੰ ਹਟਾ ਕੇ ਪਾਲਿਸ਼ ਕਰਦੇ ਨੇ ਜਿਹੜੀ, ਉਹਨਾਂ ਦੇ ਵਿੱਚੋਂ ਸਹਿਯੋਗੀ ਬਣਦੀ ਨੇ, ਆਪਣਾ ਚੁੱਲ੍ਹਾ ਤਪਾਉਂਦੀਆਂ ਨੇ
ਹੂੰ ਹੂੰ ਅਸਲ ਦੇ ਵਿੱਚ ਇਹ ਤਿੰਨ ਚਾਰ ਪੜਾਅ, ਕਹਿਣ ਦਾ ਭਾਵ ਇਹ ਬੁੱਤ ਤਿਆਰ ਕਰਦੇ ਆ, ਉਧਰਲੇ ਪਾਸੇ ਬੁੱਤਾਂ ਦੀ ਸਫਾਈ ਹੁੰਦੀ ਆ, ਰੰਗ ਰੋਗਨ ਹੁੰਦਾ, ਉਧਰ ਝਾੜ ਚੜਾਈ ਹੁੰਦੀ ਆ, ਫਿਰ ਉਸ ਤੋਂ ਬਾਅਦ ਪੈਕਿੰਗ ਹੁੰਦੀ ਆ, ਫਿਰ ਸ਼ਿਪਮੈਂਟ ਹੁੰਦੀ ਆ, ਫਿਰ ਇਹ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਂਦੇ ਆ।
ਜੀ। ਸਫਾਈ ਹੁੰਦੀ ਹੈ, ਬਿਲਕੁਲ ਜੀ, ਜੀ ਜੀ, ਮੈਂ ਸਮਝਦਾ ਕਿ ਪੂਰੇ ਇਸ ਸੰਸਾਰ ਦੇ ਵਿੱਚ Sardar Lakhvir Singh ji Canada, England, German, France, Italy, ਸਾਰਾ Europe, America, New Zealand, Belgium, ਉਹ ਮਤਲਬ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਜਾਂਦੇ ਨੇ, ਜੇ ਉੱਥੇ ਇਦਾਂ ਦੀ ਕਲਾਕ੍ਰਿਤੀ ਵੇਖਦੇ ਨੇ, ਕਿਸੇ ਸਿੰਘ ਦਾ ਬੁੱਤ ਵੇਖਦੇ ਨੇ, ਸਟੈਚੂ, ਕਿਸੇ ਸੋਹਣੇ ਬਣੇ ਹੋਏ ਗੁੰਬਦਾਂ ਨੂੰ ਦੇਖਦੇ ਨੇ, ਪਾਲਕੀਆਂ ਨੂੰ ਵੇਖਦੇ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਯਕਦਮ ਇੱਕੋ ਗੱਲ ਆ ਜਾਂਦੀ ਆ ਭਈ ਇਹ ਤੇ ਗੰਗੋਰਾ ਵਾਲੇ ਲਖਵੀਰ ਦੀ ਬਣੀ ਹੋਈ ਆ।
ਹੂੰ ਹੂੰ
ਇਹਦੇ ਹੱਥਾਂ ਦੀ ਪਹਿਚਾਣ ਇੰਨੀ ਆ ਕਿ ਗੰਗੋਰਾ ਵਾਲੇ ਲਖਵੀਰ ਦੀ ਬਣੀ ਹੋਈ ਆ, ਮਹਿਲ ਕਲਾਂ ਵਾਲਿਆਂ ਦੀ।
ਅੱਛਾ। ਹੂੰ
ਜਦੋਂ ਕਿ ਇਹ ਬਰਨਾਲਾ ਜ਼ਿਲ੍ਹੇ ਦਾ ਪਿੰਡ ਆ ਗੰਗੋਹਰ, ਸਾਹਮਣੇ ਚਾਰ ਕਿਲੋਮੀਟਰ ਤੇ ਬਰਨਾਲਾ ਰਾਏਕੋਟ ਲੁਧਿਆਣਾ ਰੋਡ ਆ, ਇਹ ਜ਼ਿਲ੍ਹਾ ਬਰਨਾਲਾ ਦਾ, ਮਹਿਲ ਕਲਾਂ ਹਲਕਾ ਇਹਦਾ, ਉਸ ਪਿੰਡ ਦਾ ਇਹ। ਤੇ ਮੈਂ ਸਮਝਦਾ ਕਿ ਤੁਸੀਂ ਆਏ ਹੋ, ਸਾਨੂੰ ਇੰਨਾ ਚਾਅ ਹੋਇਆ ਕਿ ਇਸ ਕਲਾ ਦਾ ਅੱਜ ਮੁੱਲ ਪੈ ਗਿਆ ਕਿ swarn tehna ਦੀ ਰਸਨਾ ਤੇ ਕਲਾ ਆ ਗਈ
ਬਹੁਤ ਮਿਹਰਬਾਨੀ। ਨਹੀਂ ਨਹੀਂ, ਮੈਨੂੰ ਨਾ ਬਾਈ ਜੀ ਇਹ ਗੱਲ ਆਪ ਸਿੱਖਣ ਨੂੰ ਬੜੀ ਚੰਗੀ ਲੱਗੀ ਆ ਕਿ ਸਾਡੇ ਵੀਰ ਬੁਰਸ਼ ਫੜ ਕੇ ਇਹੋ ਜਿਹੇ ਬੁੱਤਾਂ ਨੂੰ ਘੜ ਦਿੰਦੇ ਆ। ਅਸੀਂ ਹੁਣ ਤੱਕ ਇਹ ਵੀ ਪੱਥਰ ਘੜਿਆ, ਅਸੀਂ ਵੀ ਨੇ ਵੀ ਲੱਕੜ ਦੇ ਨਾਲ ਆਹ ਚੀਜ਼ ਬਣਾਈ, ਉਹ ਵੀ ਬਹੁਤ ਕਮਾਲ ਦੇ ਕਾਰੀਗਰ ਆ। ਪਰ ਜਦੋਂ ਮੈਂ ਆਹ ਦੇਖਿਆ ਨਾ ਵੀ ਆ ਯਾਰ ਫਾਈਬਰ ਦੇ ਨਾਲ ਚੀਜ਼ਾਂ ਆਉਂਦੀਆਂ ਡੱਬਿਆਂ ਦੇ ਵਿੱਚ ਆ, ਬਣਦੀਆਂ ਬੁੱਤਾਂ ਦੇ ਰੂਪ ਦੇ ਵਿੱਚ ਆ, ਡੱਬੇ ਦੇ ਵਿੱਚ ਆਇਆ ਹੋਇਆ ਮਿਸ਼ਰਣ ਬੁੱਤ ਦੇ ਰੂਪ ਦੇ ਵਿੱਚ ਖੜਾ ਹੋ ਜੇ ਤੇ ਉਹਨੂੰ ਰੰਗ ਰੋਗਣ ਦੇ ਕੇ ਇਉਂ ਲੱਗੇ ਵੀ ਯਾਰ ਇਹ ਤਾਂ ਸਾਡਾ ਭਰਾ, ਇਹ ਸਾਡਾ ਆਪਣਾ, ਇਹ ਸਾਡਾ ਪੰਜਾਬੀ ਆ, ਤੇ ਉਹਦੇ ਨਾਲੋਂ ਮੇਰੇ ਖਿਆਲ ਵੱਡੀ ਗੱਲ ਕੋਈ ਨਹੀਂ।
ਜੀ।
ਮੇਰੀ ਬੇਨਤੀ, ਤੁਸੀਂ ਸਰਦਾਰ ਲਖਵੀਰ ਸਿੰਘ ਹੋਰਾਂ ਨੂੰ ਹਾਕ ਮਾਰ ਦਿਓ ਇੱਕ ਵਾਰੀ ਮਾੜੀ ਜਿਹੀ, ਉਹਦੇ ਨਾਲ ਵੀ ਗੱਲ ਕਰ ਲਈਏ। ਇਧਰ ਨੇ ਜੀ, ਆ ਜਾਓ ਆਪਾਂ ਮਾੜਾ।
ਲਖਵੀਰ ਸਿੰਘ ਜੀ ਆਓ। ਆ ਜੀ, ਇਹਨਾਂ ਦਾ ਪਹਿਲਾ ਪੜਾਅ ਟਹਿਣਾ ਸਾਹਿਬ, ਇਹ ਪਹਿਲਾ ਪੜਾਅ, ਇਹ ਇੱਕ ਸੰਚਾ ਹੈ।
ਅੱਛਾ, ਇਹ ਪਹਿਲਾ ਪੜਾਅ ਇੱਕ ਆ, ਨੇੜੇ ਆ ਜਾਓ, ਨੇੜੇ ਆ ਜਾਓ।
ਇਹ ਸੰਚੇ ਦੇ ਵਿੱਚ ਇਹਨਾਂ ਨੇ ਜੋ ਗੱਡੀਆਂ ਨੂੰ ਆਪਾਂ ਪਾਲਿਸ਼ ਮਾਰਦੇ ਆ, ਵੈਕਸ ਪੋਲ, ਉਹਦੇ ਨਾਲ ਇਹਨੂੰ ਲੁਬਰੀਕੈਂਟ ਕੀਤਾ ਗਿਆ, ਚਿਕਨਾਹਟ ਦਿੱਤੀ ਗਈ, ਖੰਡਾ ਬਣ ਰਿਹਾ।
ਹਾਂ, ਇਹ ਖੰਡਾ ਖੰਡਾ ਬਣ ਰਿਹਾ।
ਇਹ ਜਿਹੜੀ ਇਹਨਾਂ ਨੇ ਸ਼ੀਟ ਬਣਾਈ ਆ, ਇਹ ਖੁਦ ਬਣਾਉਂਦੇ ਨੇ, ਆਪ ਬਣਾਉਂਦੇ ਨੇ।
ਇਹ ਸੀ ਇਹ ਸੀਟ ਆਪ ਬਣਾਉਂਦੇ ਆ,
ਉਹ ਤੁਹਾਡੇ ਸਾਹਮਣੇ ਆਹ ਸ਼ੀਟ ਬਣਾਈ ਇਹ।
ਇਹ ਦੇਖਣ ਚ ਮੈਟ ਲੱਗਦਾ ਇਹ।
ਹਾਂਜੀ, ਇਹ ਵੱਖ-ਵੱਖ ਇਹਦੀਆਂ ਸੂਤਾਂ ਦੇ ਵਿੱਚ ਇਹਨਾਂ ਦੀ ਮੋਟਾਈ ਆ, ਥਿਕਨੈਸ ਕੀ ਆ, ਇਹ ਧਾਗੇ ਕੈਮੀਕਲ ਦੇ ਵਿੱਚੋਂ ਬਣੇ ਹੋਏ ਨੇ।
ਹੂੰ ਇਹ ਇਹ ਧਾਗੇ ਆ ਇਹ। ਹੂੰ
ਇਹਨਾਂ ਨੂੰ ਲਾ ਕੇ ਆਹ ਹੁਣ ਜਿਵੇਂ ਬਣਾ ਰਿਹਾ ਇਹਨੇ, ਇਹਨਾਂ ਨੂੰ ਕੇਰਾਂ ਦੱਬ ਕੇ ਆਹ ਫਿਨਿਸ਼ਿੰਗ ਦੇ ਦੇਣੀ ਆ ਐਟ ਲਾਸਟ, ਫੇਰ ਉਹ ਵੀ।
ਹੂੰ ਹੂੰ ਇਹ ਸੀਮੈਂਟ ਦਾ ਕੰਮ ਕਰ ਰਿਹਾ ਇਹ।
ਹਾਂਜੀ ਹਾਂਜੀ, ਸੀਮੈਂਟ ਦਾ ਕੰਮ ਕਰਦਾ ਇਹ ਲਿਕੁਇਡ ਜਿਹੜਾ,
ਹੂੰ ਆ ਲਓ ਜੀ, ਇਹ ਖੰਡਾ ਬਣ ਰਿਹਾ, ਤੁਸੀਂ ਇਹਨੂੰ ਲਾਈਵ ਦੇਖ ਸਕਦੇ ਵੀ ਖੰਡੇ ਨੂੰ ਫਾਈਬਰ ਦੇ ਵਿੱਚ ਇਵੇਂ ਬਣਾਇਆ ਜਾ ਰਿਹਾ। ਇਹ ਦੋ ਬੰਦੇ ਲੱਗੇ ਹੋਏ ਆ, ਤਿੰਨ ਲੱਗੇ ਨੇ, ਉਹ ਵੀਰ ਜੀ ਵੀ ਹੁਣ ਚੀਜ਼ ਫੜਾਉਣ ਲੱਗੇ। ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਬਾਈ ਜੀ, ਤੁਹਾਡੇ ਸੱਚੀ ਮੁੱਚੀ ਕਲਾ ਨੂੰ ਸਲਾਮ ਆ ਬਾਈ, ਤੁਹਾਡੇ ਹੁਨਰ ਨੂੰ ਸਲਾਮ ਆ ਵੀਰ ਜੀ।
ਹੱਥਾਂ ਦੀ ਕਿਰਤ ਆ ਜੀ ਇਹਨਾਂ ਦੀ।
ਬਹੁਤ ਤੁਸੀਂ ਸਾਡੇ ਨਾਲੋਂ ਕਈ ਗੁਣਾ ਅੱਗੇ ਆ, ਕਿਉਂਕਿ ਤੁਹਾਡੇ ਹੱਥਾਂ ਦੇ ਵਿੱਚ ਗੱਲਬਾਤ ਹੈ। ਆਪਾਂ ਅੱਗੇ ਚੱਲਦੇ ਹਾਂ ਜੀ, ਆਜੋ। ਇੱਧਰ ਤੁਸੀਂ ਦੇਖੋਗੇ ਨਾ ਬਾਈ ਜੀ, ਇੱਧਰ ਸਾਰੇ ਤੁਹਾਨੂੰ ਗੁੰਬਦ ਹੀ ਮਿਲਣਗੇ, ਇੱਧਰ ਤੁਹਾਨੂੰ ਸਾਰੀਆਂ ਪਾਲਕੀਆਂ ਹੀ ਮਿਲਣਗੀਆਂ।
ਲਖਵੀਰ ਸਿੰਘ ਆਓ।
ਆਹ ਦੇਖੋ ਜੀ, ਇਹ ਸਰਦਾਰ ਲਖਵੀਰ ਸਿੰਘ ਨੇ। ਤੁਸੀਂ ਪਹਿਲਾਂ ਵੀ ਇੰਟਰਵਿਊ ਕੀਤੀਆਂ ਜੀ?
ਜੀ ਸਰ।
ਕੀਤੀਆਂ ਨੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਲਖਵੀਰ ਸਿੰਘ ਜੀ, ਜੋ ਅਸੀਂ ਦੇਖਿਆ ਨਾ ਤੇ ਜੋ ਅਸੀਂ ਦਿਖਾਉਣਾ ਚਾਹੁੰਦੇ ਆ, ਉਹ ਇਹੀ ਆ ਕਿ ਇੱਕ ਕਿਸਾਨ, ਇੱਕ ਸਧਾਰਨ ਬੰਦਾ, ਇੱਕ ਮਲਵਈ ਪੇਂਡੂ ਬੰਦਾ ਇਧਰਲੇ ਪਾਸੇ ਨੂੰ ਕਿਵੇਂ ਆ ਗਿਆ, ਉਹਦੇ ਅੰਦਰ ਫੁਰਨਾ ਕਿਵੇਂ ਫੁਰਿਆ।
ਜੀ
ਆਪਾਂ ਤੇ ਗੱਲ ਐਵਾਕੈਡੋ ਦੀ ਖੇਤੀ ਕਰ ਲਓ, ਇੱਥੇ ਕਈ ਕਹਿੰਦੇ ਜੀ ਉਹ ਡਰੈਗਨ ਫਰੂਟ ਦੀ ਖੇਤੀ ਕਰ ਲਓ, ਉਹ ਵੀ ਬਹੁਤ ਵਧੀਆ ਗੱਲ ਆ, ਫਸਲੀ ਵਿਭਿੰਨਤਾ ਹੋਣੀ ਚਾਹੀਦੀ ਆ।
ਜੀ, ਜੀ।
ਪਰ ਰੁਜ਼ਗਾਰ ਦੇ ਲਈ ਇਧਰਲੇ ਪਾਸੇ ਆਏ ਜਾਂ ਸ਼ੌਕ ਦੇ ਲਈ ਸੀ ਸਾਰਾ ਕੁਝ?
ਇਹ ਸ਼ੌਕ ਦੇ ਲਈ ਵੀ ਸੀਗਾ, ਵੈਸੇ ਸਾਡਾ ਖਾਨਦਾਨੀ ਹੀ ਇਹ ਕੰਮ, ਸਾਡੇ ਪਿਤਾ ਪੁਰਖੀ ਇੱਦਾਂ ਦਾ ਚੱਲਦਾ ਸੀਗਾ ਪਹਿਲਾਂ ਤੋਂ।
ਅੱਛਾ, ਤੇ ਕੀ ਕੰਮ ਕਰਦੇ ਸੀ ਉਹ?
ਉਹ ਵੀ ਆ ਗੁਰੂ ਘਰਾਂ ਦੇ ਗੁੰਮਦ ਵਗੈਰਾ, ਪਾਲਕੀਆਂ ਵਗੈਰਾ, ਗੁਰੂ ਘਰ।
ਉਹ ਤਾਂ ਜਾ ਕੇ ਬਣਾਉਂਦੇ ਹੋਣੇ ਨਾ ਉੱਥੇ, ਤੇ ਹੁਣ ਬਣਿਆ ਬਣਾਏ ਜਾਂਦੇ ਆ।
ਹਾਂ, ਉਦੋਂ ਜਾ ਕੇ ਸੀਗੇ, ਹੁਣ ਬਣੇ ਹੋਏ ਕਿ ਹੁਣ ਤਾਂ ਮੰਨ ਲਓ ਖੇੜੀ ਇਹੋ ਜਿਹੀ ਰਹਿ ਗਈ ਜੀ, ਇੱਕ ਦਿਨ 'ਚ ਜਾ ਕੇ ਉੱਥੇ ਫਿੱਟ ਹੋ ਜਾਂਦਾ ਜੀ ਸਾਰਾ ਸਮਾਨ, ਪੂਰਾ ਗੁਰੂ ਘਰ ਦਾ ਸਮਾਨ ਇੱਕ ਜਾਂ ਦੋ ਦਿਨ ਦੇ ਵਿੱਚ ਰੈਡੀ ਹੋ ਜਾਂਦਾ।
ਹੂੰ ਹੂੰ ਤੁਸੀਂ ਕਿਹੜੇ ਸਾਲ 'ਚ ਸ਼ੁਰੂ ਕੀਤਾ ਸੀ ਤੇ ਕਿਹਨੂੰ ਦੇਖ ਕੇ ਕੀਤਾ ਇਹ ਚੀਜ਼ਾਂ ਬਣਾਉਣੀਆਂ?
ਇਹ ਤੋਂ ਪਹਿਲਾਂ ਤਾਂ ਅਸੀਂ ਸੀਮੈਂਟ ਦੀ ਤਿਆਰ ਕਰਦੇ ਰਹੇ ਜੀ ਆਪਣੇ ਫਾਦਰ ਸਾਹਿਬ ਨਾਲ।
ਹੂੰ ਹੂੰ
ਉਸ ਤੋਂ ਇਲਾਵਾ ਫਿਰ ਅਸੀਂ ਨਿਊਜ਼ੀਲੈਂਡ ਗਏ ਤਾਂ ਉੱਥੋਂ ਸਾਨੂੰ ਨੌਲੇਜ ਇਹ ਮਿਲੀ ਸੀਗੀ ਫਾਈਬਰ ਗਲਾਸ ਦੀ।
ਹੂੰ ਹੂੰ
ਬਸ ਉਹਨੂੰ ਦੇਖ ਕੇ ਫਿਰ ਅਸੀਂ ਉੱਥੇ ਕੁਛ ਨੌਲੇਜ ਲੈ ਕੇ ਫਿਰ ਅਸੀਂ ਇੱਥੇ ਚਾਲੂ ਕਰ ਲਿਆ ਸੀਗਾ ਇਹ ਕੰਮ।
ਹੂੰ ਅੱਛਾ।
ਫਿਰ ਬੜਾ ਸੋਹਣਾ ਕਿਰਪਾ ਰਹੀ। ਫਿਰ ਇੱਥੋਂ ਮਾਲ ਅਸੀਂ ਮਹਾਰਾਜ ਦੀ ਕਿਰਪਾ ਨਾਲ ਇੰਗਲੈਂਡ ਬੜਾ ਭੇਜਿਆ, ਆਸਟ੍ਰੇਲੀਆ ਬੜਾ ਗਿਆ ਗਾ, ਨਿਊਜ਼ੀਲੈਂਡ ਗਏ, ਜ਼ਿਆਦਾ Canada-America ਜਾਂਦਾ ਹੀ ਰਹਿੰਦਾ ਗਾ ਮਾਲ ਆਪਣਾ ਹਰ ਮਹੀਨੇ।
ਹੂੰ ਪਰ ਤੁਸੀਂ ਮੈਨੂੰ ਚਾਹ ਦਾ ਪਿਆਲਾ ਸਾਂਝਾ ਕਰਨ ਵੇਲੇ ਇਹ ਗੱਲ ਦੱਸੀ ਵੀ ਮੇਰੇ ਖਿਆਲ ਤੁਸੀਂ ਨਿਊਜ਼ੀਲੈਂਡ ਗਏ ਜਿੱਥੇ ਵੇਖਿਆ ਪਹਿਲੀ ਵਾਰ, ਤੁਸੀਂ ਉੱਥੇ ਦੇਖ ਕੇ ਫਿਰ ਇੱਥੇ ਆ ਕੇ ਸ਼ੁਰੂ ਕੀਤਾ।
ਫਸਟ ਟਾਈਮ ਨਿਊਜ਼ੀਲੈਂਡ ਜੀ। ਹਾਂਜੀ, ਜਿਹੜਾ
ਹੁਣ ਤੁਸੀਂ ਕਹਿੰਦੇ ਵੀ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਵੀ ਸਾਡਾ ਸਮਾਨ ਜਾਂਦਾ, ਉੱਥੋਂ ਵਾਲੇ ਸਮਾਨ ਦੇ ਉੱਤੇ ਲੋਕ ਯਕੀਨ ਨਹੀਂ ਕਰਦੇ, ਜਾਂ ਤੁਹਾਡੀ ਪਕੜ ਵੱਧ ਆ, ਜਾਂ ਤੁਹਾਡੀ ਮਜ਼ਬੂਤੀ ਵੱਧ ਆ, ਜਾਂ ਤੁਹਾਡੇ ਵਿੱਚ ਹੁਨਰ ਵੱਧ ਆ।
ਆ ਖੈਰ ਇਹ ਕੁਛ ਨਹੀਂ ਕਹਿ ਸਕਦੇ ਜੀ, ਕਿਉਂਕਿ ਜੋ ਪੁਰਾਣਾ ਅਗਲੇ ਪੁੱਛਦੇ ਆ ਵੀ ਕਿੱਥੇ ਕਿੰਨਾ ਸਮਾਂ ਹੋ ਗਿਆ ਲੱਗੇ ਨੂੰ ਸਮਾਨ ਨੂੰ, ਫਿਰ ਉਹਨਾਂ ਨਾਲ ਕੰਟੈਕਟ ਕਰਦੇ ਆ ਅਗਲੇ ਵੀ ਤੁਹਾਡੇ ਇੰਨਾ ਚਿਰ ਹੋ ਗਿਆ, ਸੱਚੀ ਗੱਲ ਆ ਇਹ ਇੰਨਾ ਚਿਰ ਇਹ ਕੰਮ ਕਰ ਰਿਹਾ ਗਾ ਮਟੀਰੀਅਲ, ਤਾਂ ਉਹਨੂੰ ਦੇਖ ਕੇ ਫਿਰ ਗਾਹਾਂ ਦੀ ਗਾਹਾਂ ਪੁੱਛ ਕੇ ਅਗਲੇ ਫਿਰ ਕੰਮ ਕਰਾਉਂਦੇ।
ਹੂੰ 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 ਇੱਥੇ ਕਿੰਨੇ ਫੀਸਦੀ ਗਾਹਕ ਹੋਣਗੇ ਪੰਜਾਬ ਦੇ ਜਾਂ ਸਮੁੱਚੇ ਭਾਰਤ ਦੇ?
ਇੱਥੇ ਜਾਈ ਜਾਂਦਾ ਜੀ, ਰਾਜਸਥਾਨ ਜਾਂਦਾ ਗਾ ਆਪਣਾ, ਹਿਮਾਚਲ ਬੰਨੀ ਵੀ ਜਾਂਦਾ ਗਾ, ਜੰਮੂ ਵੱਲ ਵੀ ਜਾਂਦਾ, ਜ਼ਿਆਦਾ ਵਿਦੇਸ਼ਾਂ ਨੂੰ।
ਸਭ ਤੋਂ ਵੱਧ ਵਿਦੇਸ਼ ਦੇ ਵਿੱਚ ਆ। ਕਿੰਨੇ ਪਰਸੈਂਟ ਵਿਦੇਸ਼ 'ਚ ਹੋਊਗਾ?
ਸਾਡੇ ਕੋਲੇ ਮੇਰਾ ਖਿਆਲ ਆ ਜੀ ਹੋਊਗਾ ਸੱਤਰ ਪਰਸੈਂਟ ਵਿਦੇਸ਼ ਦਾ ਹੀ
ਸੱਤਰ ਪਰਸੈਂਟ ਤੋਂ ਵੱਧ ਆ।
ਜੀ,
ਠੀਕ ਆ। ਤੇ ਸਭ ਤੋਂ ਵੱਧ ਜਿਹੜੀ ਲਾਗਤ ਆ ਉਹ ਗੁੰਬਦਾਂ ਦੀ ਤੇ ਪਾਲਕੀਆਂ ਦੀ ਹੈ।
ਜ਼ਿਆਦਾ ਗੁੰਮਦ ਪਾਲਕੀਆਂ ਦੀ ਹੈ ਜੀ।
ਹੂੰ
ਆ ਜਿਹੜੇ ਸਟੈਚੂ ਨੇ ਗੇ ਯੋਧਿਆਂ ਜਰਨੈਲਾਂ ਦੇ ਨੇ, ਇਹ ਵੀ ਨੇ, ਪਰ ਓਨੇ ਨਹੀਂ ਜਿੰਨੇ ਮਤਲਬ ਆ ਦੂਸਰਾ ਆਪਣਾ।
ਹੂੰ ਇੱਕ ਮੇਰੀ ਜਾਣਕਾਰੀ ਚ ਵਾਧਾ ਕਰਿਓ ਵੀ ਨਾ ਪਿੱਛੇ ਜੇ ਮੈਂ ਇੱਕ ਵੀਡੀਓ ਦੇਖੀ, ਉਹਦੇ ਵਿੱਚ ਇੱਕ ਮੁੰਡੇ ਨੇ ਆਪਣੇ ਪਿਤਾ ਜੀ ਦਾ ਬੁੱਤ ਬਣਵਾਇਆ ਘਰ ਦੇ ਵਿੱਚ ਰੱਖਿਆ, ਕੁਰਸੀ ਦੇ ਉੱਤੇ ਬਿਠਾਇਆ।
ਜੀ, ਜੀ
ਅਹਿਸਾਸ ਹੀ ਪਾਲਣਾ ਹੁੰਦਾ ਨਾ ਵੀ ਮੇਰਾ ਪਿਤਾ ਮੇਰੇ ਅੰਗ ਸੰਗ ਆ, ਮੇਰੀ ਭੈਣ ਮੇਰੇ ਅੰਗ ਸੰਗ ਆ, ਮੇਰੀ ਮਾਂ ਮੇਰੇ ਅੰਗ ਸੰਗ ਆ।
ਬਿਲਕੁਲ ਜੀ।
ਉਹ ਤੁਹਾਡੇ ਕੋਲੇ ਆਉਂਦੇ ਇੱਥੇ ਵੀ ਭਾਈ ਆਰਡਰ ਦੇ ਉੱਤੇ?
ਬਹੁਤ ਬਹੁਤ ਆ ਜੀ, ਇਹ ਵੀ ਅਸੀਂ ਬਹੁਤ ਬਣਾ ਕੇ ਦਿੱਤੇ ਨੇ ਕਿ ਜਿਨ੍ਹਾਂ ਨੇ ਆਪਦੇ ਘਰੇ ਰੱਖੇ ਨੇ, ਆਪਦੇ ਕਿਸੇ ਨੇ ਆਪਦੇ ਬਾਪ ਦਾ, ਕਿਸੇ ਨੇ ਆਪਦੇ ਪੁੱਤ ਦਾ ਵੀ ਰੱਖੇ ਨੇਗੇ।
ਹੂੰ ਹੂੰ ਅੱਛਾ, ਇਵੇਂ ਵੀ ਆ।
ਹਾਂ ਹਾਂ, ਪੁੱਤਰਾਂ ਦੇ ਵੀ ਰੱਖੇ ਨੇ ਕਈਆਂ ਨੇ ਬਣਵਾ ਕੇ ਆਪਾਂ।
ਤੇ ਇਹਦੀ ਬਾਈ ਲਾਗਤ ਕਿੰਨੀ ਕੁ ਹੁੰਦੀ ਹੈ ਵੈਸੇ? ਚਲੋ ਇਹ ਤਾਂ ਚਲੋ ਨਿੱਜੀ ਤੁਹਾਡੀਆਂ ਗੱਲਾਂ ਵੀ ਭਾਈ ਕਮਾਈ ਕਿੰਨੀ ਕਾ, ਲਾਗਤ ਕਿੰਨੀ ਕਾ।
ਹਾਂਜੀ ਹਾਂਜੀ ਹਾਂਜੀ। ਹੂੰ
ਇੱਕ ਕਿਸਾਨ ਦੇ ਤੌਰ ਤੇ ਤੁਹਾਡੇ ਕੋਲ ਕਿੰਨੀ ਜ਼ਮੀਨ ਆ?
ਜ਼ਮੀਨ ਤਾਂ ਲੋਟ ਹੀ ਆ ਸਾਡੇ ਕੋਲ ਜੀ। ਹਾਂ ਹਾਂ।
ਚਲੋ ਨਹੀਂ ਦੱਸਣ ਯੋਗ ਗੱਲ ਹੋਣੀ, ਪਰ ਜੋ ਤੁਸੀਂ ਜ਼ਮੀਨ ਦੇ ਵਿੱਚ ਇੱਕ ਸਾਲ ਦੇ ਵਿੱਚ ਕੱਢਦੇ ਆ, ਇੱਥੇ ਕਈ ਗੁਣਾ ਵੱਧ ਨਿਕਲ ਜਾਂਦਾ।
ਹੂੰ ਆ ਪਰ ਇੱਥੇ ਖਰਚੇ ਵੀ ਜ਼ਿਆਦਾ ਨੇ ਜੀ, ਗੱਲ ਇਹ ਵੀ ਆ ਗਈ, ਕਿਉਂਕਿ ਇਹ ਹਰੇਕ ਮਟੀਰੀਅਲ ਸਾਨੂੰ ਬਣਾ ਕੇ ਰਗੜਾਈ ਵਗੈਰਾ ਕਰਕੇ, ਪੇਂਟ ਦਾ ਕਰਕੇ ਕਾਫੀ ਕੁਛ ਫਿਨਿਸ਼ਿੰਗ ਦੇਣੀ ਪੈਂਦੀ ਹੈ ਚੰਗੀ ਜਾਂਦੀ।
ਹੂੰ ਹੂੰ
ਚਲੋ ਕਮਾਈ ਵੀ ਲਾ ਲਓ, ਬਾਕੀ ਚਲੋ ਐਂ ਵੀ ਸੇਵਾ ਵੀ ਵੱਡੀ, ਅਗਲਾ ਕਹਿੰਦਾ ਵੀ ਬਾਹਰਲਿਆਂ ਕੰਟਰੀਆਂ ਤੱਕ ਗੁਰੂ ਘਰਾਂ ਦੇ ਉੱਤੇ ਲੱਗਦੇ ਨੇਗੇ ਦੂਰ ਤੱਕ।
ਤੁਸੀਂ ਆਪਦਾ ਮਾਰਕਾ ਵੀ ਲਾਉਨੇ ਹੋ?
ਮਾਰਕਾ ਤਾਂ ਚਲੋ ਮਹਾਰਾਜ ਹੀ ਲਾਈ ਜਾਂਦਾ ਹੈਗਾ।
ਉਹਦਾ ਲਾਉਨੇ ਹੋ?
ਨਹੀਂ, ਅਸੀਂ ਕਦੇ ਲਾਇਆ ਨਹੀਂ ਵੈਸੇ।
ਅਸੀਂ ਕਿ ਤੁਸੀਂ ਆਪਣੀ ਇਸ ਅਦਾਰੇ ਦਾ ਕੋਈ ਨਾਂ ਨਹੀਂ ਰੱਖਿਆ ਵੀ ਭਾਈ ਆਪਣੇ ਇਸ ਕਾਰਖਾਨੇ ਦਾ ਨਾਂ ਨਹੀਂ ਕੋਈ ਰੱਖਿਆ?
ਹਾਂ, ਉਹ ਤਾਂ ਹੈਗਾ ਗਾ ਜੀ ਆਪਣਾ, ਉਹ ਤਾਂ ਨਿਊ ਨਾਨਕਸਰ ਆਰਟ ਗੈਲਰੀ ਦੇ ਨਾਮ ਤੇ ਹੈ, art gallery Mahal Kalan ਜੀ।
ਕੀ ਕੀ ਨਾਂ ਰੱਖਿਆ? ਨਿਊ Nanaksar art gallery. ਹੂੰ ਪਰ ਤੁਸੀਂ ਮਾਰਕਾ ਨਹੀਂ ਲਾ ਕੇ ਭੇਜਦੇ ਵੀ ਭਾਈ ਅਸੀਂ ਬੁੱਤ ਦੇ ਉੱਤੇ ਲਾ ਲਿਆ ਵੀ ਭਾਈ ਇਹ ਕਿਹਨੇ ਬਣਾਇਆ ਹੋਇਆ?
ਉਹ ਨਹੀਂ, ਉਹ ਨਹੀਂ ਜੀ ਅਸੀਂ ਕਦੇ ਲਾਇਆ। ਮਹਾਰਾਜ ਦੀ ਉੱਦਾਂ ਹੀ ਕਿਰਪਾ ਵੀ ਸਾਨੂੰ ਉਹਨੂੰ ਦੇਖ ਦੇਖ ਕੇ ਕੰਮ ਜਿਹੜੇ ਪੁਰਾਣੇ ਨੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ, ਉਹਨੂੰ ਦੇਖ ਕੇ ਹੋਰ ਕੰਮ ਉਹੀ ਦੇਈ ਜਾਂਦੇ ਨੇ ਸਾਨੂੰ।
ਹੂੰ
ਜੇ ਘਟੀਆ ਕੰਮ ਹੋਊ ਤਾਂ ਫਿਰ ਨਹੀਂ ਕਰਾਉਂਦੇ ਕੰਮ ਅਗਲੇ, ਪਰ
ਇਹ ਤਿੰਨ ਸੌ ਪੈਂਹਠ ਤੇ ਤਿੰਨ ਸੌ ਪੈਂਹਠ ਦਿਨ ਕੰਮ ਚੱਲਦਾ।
ਹਾਂਜੀ ਇਹਦੇ ਛੁੱਟੀ ਨਹੀਂ।
ਕਦੇ ਤੁਹਾਡਾ ਵੀ ਕੰਮ ਹੁੰਦਾ ਵੀ ਭਾਈ ਸੀਜ਼ਨਲ ਕੰਮ ਆ, ਵੀ ਆਹ ਸੀਜ਼ਨ ਦੇ ਵਿੱਚ ਕੰਮ ਵੱਧ ਗਿਆ, ਇਹਦੇ 'ਚ ਘਟ ਗਿਆ?
ਨਹੀਂ, ਕੋਈ ਸਾਨੂੰ ਇੱਦਾਂ ਨਹੀਂ ਗੱਲ।
ਸਿਆਲਾਂ 'ਚ ਵੀ ਚੱਲਦਾ।
ਹਾਂ।
ਪਰ ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਆਪਾਂ ਤਾਂ ਬਹੁਤ ਵੱਡੇ ਵੱਡੇ ਜਦੋਂ ਗੁੰਬਦ ਬਣਾਉਨੇ ਆ, ਜਦੋਂ ਬੁੱਤ ਬਣਾਉਨੇ ਆ, ਇਵੇਂ ਨੇ ਵੀ ਸੀਮੈਂਟ ਵੱਧ ਤੋਂ ਵੱਧ ਪਾਈਏ, ਸਰੀਆ ਮਜ਼ਬੂਤ ਲਾਈਏ, ਵੀ ਇਹ ਪਾਟ ਨਾ ਜਾਵੇ ਕਿਤੇ, ਇਹ ਕੋਈ ਧੁੱਪ ਦੇ ਨਾਲ ਛਾਂ ਦੇ ਨਾਲ ਕੋਈ ਦਿੱਕਤ ਨਾ ਆਵੇ।
ਹੂੰ ਜੀ।
ਇਹ ਫਾਈਬਰ ਦੇ ਸਮਾਨ 'ਚ ਨਹੀਂ ਦਿੱਕਤ ਆਉਂਦੀ?
ਇਹ ਜਿਹੜੇ ਘਟੀਆ ਮਟੀਰੀਅਲ ਆਉਂਦੇ ਨੇ ਜੀ, ਬਹੁਤ ਵਧੀਆ ਮੰਨ ਲਓ ਆਉਂਦੇ ਨੇ, ਇਹ ਘਟੀਆ ਮਟੀਰੀਅਲ ਆਉਂਦੇ ਨੇ ਜਿਨ੍ਹਾਂ ਦੀ ਪ੍ਰੋਬਲਮ ਪੂਰੀ ਆ ਜਾਂਦੀ ਆ, ਦੋ ਚਾਰ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਆ ਜਾਂਦੀ ਆ।
ਹੂੰ ਹੂੰ
ਪਰ ਜਿਹੜਾ ਆਪਾਂ ਵਰਤ ਰਹੇ ਆਂਗੇ ਇਸ ਮਟੀਰੀਅਲ ਨੂੰ, ਹੁਣ ਤੁਹਾਨੂੰ ਦੱਸਿਆ ਵੀ ਬਾਈ ਚੌਵੀ ਸਾਲ ਹੋ ਗਏ ਆਪਾਂ ਨੂੰ, ਕੋਈ ਪ੍ਰੋਬਲਮ ਨਹੀਂ ਆਈ ਕਿਸੇ ਪਾਸਿਓਂ।
ਹੂੰ ਲਾਂਭਾ ਆਇਆ ਕਦੇ?
ਉਹ ਸਮਾਂ ਦੀ ਸਾਨੂੰ ਹੋਰ ਕੰਮ ਦਿੰਦੇ ਨੇ ਜਿਨ੍ਹਾਂ ਦੇ ਪੁਰਾਣੇ ਲੱਗੇ ਨੇ, ਕੋਈ ਲਾਂਭਾ ਨਹੀਂ ਕਦੇ ਇਸ ਮਟੀਰੀਅਲ ਦਾ।
ਕੋਈ ਲਾਂਭਾ ਨਹੀਂ ਆਇਆ ਕਦੇ ਵੀ। ਹੂੰ ਤੇ ਆਹ ਮਾੜਾ ਮਾੜਾ ਦੱਸੀ ਚੱਲੋ ਜੀ ਨਾਲ ਨਾਲ।
ਹਾਂਜੀ, ਦੇਖੋ ਜੀ, ਆਹ ਜਿਵੇਂ ਆਹ ਵੀ ਇੱਕ ਪਾਲਕੀ ਆ ਗੁਰੂ ਸਾਹਿਬ ਦੀ।
ਇਹ ਪਾਲਕੀ ਤਿਆਰ ਹੋ ਰਹੀ ਆ, ਆਹ ਦਿਖਾਓ ਜੀ।
ਹਾਂਜੀ, ਪਾਲਕੀ ਤਿਆਰ ਹੋ ਰਹੀ ਆ ਗੁਰੂ,
ਹੂੰ
ਅਧੂਰੀ ਹੋਈ ਪਈ ਆ ਜੀ।
ਇਹ ਇਹਨੂੰ ਹੁਣ ਫਿਨਿਸ਼ਿੰਗ ਦੇਣੀ ਤੁਸੀਂ, ਤੇ ਇਹਨੂੰ ਕਿੰਨੀ ਦੇਰ ਲੱਗੂਗੀ ਜੀ ਹਾਲੇ ਇਹਨੂੰ ਮੁਕੰਮਲ ਕਰਨ ਤੇ?
ਹਾਂਜੀ, ਫਿਨਿਸ਼ਿੰਗ ਦੇਣੀ ਹਜੇ ਲੱਗ ਜਾਣਗੇ ਪੰਦਰਾਂ ਦਿਨ ਹੋਰ।
ਹਾਲੇ ਪੰਦਰਾਂ ਦਿਨ ਹੋਰ ਲੱਗਣੇ ਆ। ਪਰ ਜਿਹੜੀਆਂ ਤੁਸੀਂ ਆਹ ਜਿਵੇਂ ਆਪਾਂ ਰੋਸ਼ਨਦਾਨਾਂ ਦੇ ਵਿੱਚ ਵੇਂਹਦੇ ਹੁੰਦੇ ਸੀ ਉੱਪਰ ਜਾਲੀਆਂ 'ਚ, ਤੇ ਆਹ ਚੀਜ਼ ਕਿਵੇਂ ਬਣਾਉਂਦੇ ਫਿਰ?
ਜੀ ਜੀ ਹਾਂ ਜੀ ਜੀ
ਇਹ ਵੀ ਇਹ ਵੀ ਫਾਈਬਰ ਆ?
ਇਹ ਵੀ ਹਾਂ ਫਾਈਬਰ ਦਾ ਹੀ ਆ ਜੀ, ਇਹ ਵੀ ਢਲਾਈ ਹੋਈ ਆ ਫਾਈਬਰ ਦੀ ਜੀ।
ਹਾਂ, ਅੱਛਾ। ਇਹਨੂੰ ਫਿਰ ਕਿਵੇਂ ਤੁਹਾਡੇ ਕੋਲ ਯੰਤਰ ਇਹੋ ਜਿਹੇ ਆ?
ਹਾਂ, ਸਾਂਚੇ ਉੱਦਾਂ ਦੇ ਬਣਾਏ ਹੋਏ ਹੈਗੇ ਆ ਸਾਡੇ, ਪਾਟਨ ਉੱਦਾਂ ਦੇ ਬਣਾਏ ਹੋਏ ਹੈਗੇ।
ਠੀਕ ਹੈ, ਠੀਕ ਠੀਕ ਹੈ। ਆ ਜਾਓ ਜੀ ਇੱਧਰ।
ਆਹ ਦੇਖੋ ਜੀ, ਆਹ ਮੰਦਿਰ ਦਾ ਹੋਇਆ, ਜਿਵੇਂ ਛੋਟਾ ਹੋਇਆ ਹਨਾ ਜੀ, ਇਹ ਮੰਦਿਰ ਦੇ ਨੇਗੇ ਤੇ ਇਹ ਵੀ ਬਾਹਰ ਦੇ ਹੀ ਨੇਗੇ ਤਕਰੀਬਨ ਛੋਟੇ ਵੱਡੇ।
ਹਾਂ, ਅੱਛਾ। ਤੇ ਇਹ ਇਹ ਸਾਰਾ ਕੁਝ ਕੀ ਹੈ ਜੀ? ਆਹ ਗੁੰਬਦ ਜੋੜ ਇਹ ਸਾਰੇ ਗੁੰਬਦ ਆ, ਇਹਨਾਂ ਨੂੰ ਤੁਸੀਂ ਬਾਅਦ ਦੇ ਵਿੱਚ ਜੋੜੋਗੇ।
ਇਹ ਵੀ ਗੁੰਮਦ ਹੀ ਆ ਗਏ ਜੀ। ਹਾਂਜੀ, ਇਹ ਸਾਰਿਆਂ ਨੂੰ ਜੋੜ ਕੇ ਫਿਰ ਇੱਕ ਬਣ ਜੂ। ਹੁਣ ਇਹ ਐਡਾ ਕੰਟੇਨਰ ਦੇ ਵਿੱਚ ਜਾਂਦਾ ਨਹੀਂ, ਇਹ ਤਾਂ ਹੀ ਪਾਰਟ ਖੋਲ ਖੋਲ ਕੇ ਇਹਨਾਂ ਦੀ ਪੈਕਿੰਗ ਕਰ ਕਰਕੇ ਰੱਖੀ ਜਾਈਦੀ ਆ।
ਹੂੰ
ਕੰਟੇਨਰ ਆ ਜੂ ਇੱਥੇ, ਉਹਨੂੰ ਲੋਡ ਕਰਕੇ ਭੇਜ ਦਈਦਾ।
ਹੂੰ
ਫਿਰ ਜਦੋਂ ਪਹੁੰਚ ਗਿਆ ਉੱਥੇ ਫਿਟਿੰਗ ਕਰਾ ਦਈਦੀ ਆ ਜੀ।
ਹੂੰ ਫਿਰ ਤੁਸੀਂ ਦੱਸਦੇ ਹੋ ਵੀ ਨਾਲ ਨਾਲ ਇਵੇਂ ਫਿਟਿੰਗ ਕਰ ਲਓ।
ਨਾ, ਆਪਣੇ ਆਪ ਹੀ ਆਪਣਾ ਇਨਕਲੂਡ ਹੀ ਹੁੰਦਾ ਜੀ, ਲਾ ਫਿਟਿੰਗ ਵਗੈਰਾ ਲਾ ਉੱਥੇ ਸਾਰਾ ਫਿਟਿੰਗ ਦਾ ਵੀ।
ਅੱਛਾ, ਨਹੀਂ ਨਹੀਂ, ਪਰ ਜੇ ਬੰਦੇ ਨੇ ਆਸਟ੍ਰੇਲੀਆ ਮੰਗਾਇਆ, ਕੈਨੇਡਾ ਮੰਗਾਇਆ।
ਉੱਥੇ ਦੀ ਗੱਲ ਕਰ ਰਹੇ ਹਾਂ ਜੀ, ਸਾਰੀਆਂ ਕੰਟਰੀਆਂ 'ਚ ਆਪਣੀ ਫਿਟਿੰਗ ਆਪਣੀ ਹੋਈ ਆ।
ਹਾਂ, ਅੱਛਾ, ਫਿਰ ਤੁਹਾਡਾ ਬੰਦਾ ਜਾਂਦਾ ਇੱਥੋਂ,
ਜਾਂ ਅਸੀਂ ਜਾਂ ਹਾਂ ਜਾਂ ਆਪ ਜਾ ਕੇ ਕਰਦੇ ਆ ਜਾਂ ਹਾਂਜੀ।
ਫਿਰ ਤੁਸੀਂ ਵੀਜ਼ੇ ਲੈ ਕੇ ਰੱਖੇ ਹੋਏ ਆ। ਹਾਂ, ਇਹ ਵੀ ਗੱਲ ਆ। ਤੇ ਇਧਰਲੇ ਪਾਸੇ ਕੀ ਕੀ ਆ ਜੀ?
ਹਾਂ, ਇਹ ਮੰਨ ਲਓ ਇਧਰ ਪੇਂਟ ਕਰਦਾ ਮੁੰਡਾ ਆਪਣਾ, ਪੇਂਟਰ ਸਾਹਿਬ, ਪੇਂਟਰ ਸਾਹਿਬ ਪੇਂਟ ਕਰਦੇ ਨੇਗੇ।
ਹੂੰ, ਆਓ ਜੀ, ਆਓ, ਅੱਗੇ ਆਓ। ਹਾਂ,
ਤੇ ਆਹ ਦੇਖੋ ਜਿਵੇਂ ਆਹ ਇਹ ਛੋਟੇ ਗੁੰਬਦ ਨੇਗੇ ਜਿਹੜੇ ਬਾਉਂਡਰੀ ਵਾਲ ਤੇ ਲੱਗਦੇ ਨੇਗੇ, ਇਹ ਵੀ ਸਾਰੇ ਰੈਡੀ ਕਰਕੇ ਰੱਖੇ ਪਏ ਨੇਗੇ।
ਅੱਛਾ। ਹੂੰ,
ਇਹ ਤਿੰਨ ਚਾਰ ਕੰਟੇਨਰਾਂ ਦਾ ਸਮਾਨ ਆ, ਆਹ ਵੀ ਆ ਜਿਹੜਾ ਆਪਣਾ ਕਰੀ ਜਾਂਦੇ ਹੈਗੇ।
ਤੇ ਤਾਜ਼ਾ ਹੁਣ ਗੁੰਬਦ ਕਿਹੜੇ ਦੇਸ਼ ਦੇ ਵਿੱਚ ਜਾਣਾ?
ਜ਼ਿਆਦਾ ਯੂ ਐਸ ਏ ਹੁਣ ਜਾਣਾ ਤੇ ਉਧਰ ਕੈਨੇਡਾ ਵੀ ਨਹੀਂ ਵਿਕਦਾ ਗਾ ਨਾਲ, ਉਹ ਵੀ ਪਿਆ ਸਾਰਾ ਇਨਕਲੂਡ ਹੀ ਹੁੰਦਾ ਤੇ ਫਿਟਿੰਗ ਵੀ।
ਤੇ ਤੁਹਾਡੇ ਤੁਸੀਂ ਵਿੱਚ ਸ਼ਿਪਿੰਗ ਚਾਰजेस ਵੀ ਵਿੱਚੇ ਲੈਂਦੇ ਹੋ, ਫਿਰ ਤੁਸੀਂ ਕਿੱਥੇ ਜਾ ਕੇ ਇੱਥੇ ਜਮ੍ਹਾਂ ਕਰਵਾਉਂਦੇ ਹੋ?
ਇੱਥੇ ਹੀ ਆਉਂਦਾ ਜੀ ਕੰਟੇਨਰ, ਇੱਥੇ ਹੀ ਆ ਜਾਂਦਾ, ਇੱਥੇ ਹੀ ਆਉਂਦਾ ਜੀ ਕੰਟੇਨਰ ਜੀ।
ਕੰਟੇਨਰ ਹੀ ਇੱਥੇ ਆ ਜਾਂਦਾ। ਵੀ ਤੁਹਾਡੀ ਪਛਾਣ ਇੱਦਾਂ ਬਣ ਗਈ ਆ ਵੀ ਭਾਈ ਉਹ ਤੁਹਾਡੇ ਕੋਲੋਂ ਸਮਾਨ ਲੈ ਜਾਂਦੇ ਆ।
ਹਾਂਜੀ, ਇੱਥੋਂ ਹੀ, ਹਾਂ ਇੱਥੇ ਕੰਟੇਨਰ ਆਉਂਦਾ, ਇੱਥੇ ਲੋਡ ਕਰਦੇ ਆਪਾਂ
ਠੀਕ ਆ। ਕੀ ਕਹਿਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ? ਇੱਕ ਦੇਖੋ, ਅਸੀਂ ਬਦਲਵੀਂ ਖੇਤੀ, ਬਦਲਵੇਂ ਕਿੱਤੇ ਦੀ ਗੱਲ ਕਰਦੇ ਹਾਂ ਵੀ ਤਾਂ ਜੋ ਪੰਜਾਬ ਦੇ ਲੋਕਾਂ ਦੀ ਆਰਥਿਕਤਾ ਮਜ਼ਬੂਤ ਹੋਵੇ, ਹੋਣੀ ਵੀ ਚਾਹੀਦੀ ਆ।
ਜੀ। ਜੀ ਚਾਹੀਦੀ ਆ
ਪਰ ਤੁਸੀਂ ਤਾਂ ਇੱਕ ਨਵਾਂ ਤਜਰਬਾ ਕਰਕੇ ਦਿਖਾਇਆ ਤੇ ਤਜਰਬਾ ਤੁਹਾਡਾ ਸਫਲ ਵੀ ਆ, ਕਈ ਹੋਰ ਵੀਰ ਵੀ ਕਰਦੇ ਆ। ਕੋਈ ਸੁਨੇਹਾ ਦੇਣਾ ਚਾਹੋ ਪੰਜਾਬੀਆਂ ਨੂੰ ਵੀ ਭਾਈ ਆਹ ਕੁਛ ਇਉਂ ਵੀ ਕਰ ਲਿਆ ਕਰੋ?
ਸਰ। ਇਉਂ ਆ ਵੀ ਇਹ ਤਾਂ ਮਿਹਨਤ ਹੈਗੀ ਆਪਦੀ ਸਭਾਂ ਦੀ, ਇੱਥੇ ਕਰ ਲੈਣ ਆਪਾਂ ਬਾਹਰ ਨਾਲੋਂ ਵੀ ਵਧੀਆ ਹੈਗੀ।
ਹੂੰ,
ਜਿਨ੍ਹਾਂ ਨੇ ਮਿਹਨਤ ਕਰਨੀ ਆ ਉਹਨਾਂ ਨੂੰ ਤਾਂ ਇੱਥੇ ਵੀ ਬਹੁਤ ਹੈਗੀ, ਪਰ ਅਸੀਂ ਕਰਕੇ ਰਾਜੀ ਨਹੀਂ ਕਿ ਨਾ ਬਾਹਰ ਹੀ ਜਾਣਾ, ਬਸ ਇੰਨੀ ਗੱਲ ਹੀ ਆ ਕਿ ਹੋਰ ਤਾਂ ਜਿਹਨੇ ਮਿਹਨਤ ਕਰਨੀ ਆ ਕੋਈ ਘਾਟ ਨਹੀਂ ਇੱਥੇ, ਕਿਸੇ ਕੰਮ 'ਚ ਵੀ ਘਾਟ ਨਹੀਂ।
ਹਾਂ, ਜੇ ਲਖਵੀਰ ਸਿੰਘ ਹੋਰਾਂ ਨੂੰ ਕਹਿਣ ਵੀ ਤੁਸੀਂ ਕੈਨੇਡਾ ਆ ਜਾਓ ਪੱਕੇ ਤੌਰ ਤੇ, ਆਸਟ੍ਰੇਲੀਆ ਰਹਿ ਲਓ ਪੱਕੇ ਤੌਰ ਤੇ, ਤੇ ਆਹ ਕੰਮ ਛੱਡ ਦਿਓ, ਤਾਲਾ ਲਾ ਜਾਓ, ਜਾਓਗੇ?
ਹਾਂਜੀ, ਅਸੀਂ ਤਾਂ ਉੱਦਾਂ ਨਹੀਂ ਜਾਂਦੇ ਨਾ, ਅਸੀਂ ਤਾਂ ਗੇੜਾ ਲਾਇਆ ਹੋਣੇ ਆ।
ਅੱਛਾ, ਹਾਂ,
ਮੇਰੇ ਖਿਆਲ ਪੰਜਾਹ ਟੂਰ ਤੋਂ ਸੱਠ ਦਾ ਮੇਰੇ ਕੈਨੇਡਾ, ਮੈਂ ਕੈਨੇਡਾ ਦੇ ਹੋਣਗੇ, ਅਮਰੀਕਾ 'ਚ ਤਾਂ ਪਤਾ ਨਹੀਂ ਕਿੰਨੇ ਕਿੰਨੇ, ਆਸਟ੍ਰੇਲੀਆ ਨਿਊਜ਼ੀਲੈਂਡ ਪਤਾ ਨਹੀਂ ਕਿੰਨੇ ਗੇੜੇ ਲੱਗੇ ਹੋਏ ਨੇ।
ਅੱਛਾ, ਹਾਂ
ਪਰ ਜੇ ਸਾਨੂੰ ਕਹਿਣ ਵੀ ਇੱਥੇ ਰਹਿ ਪਓ, ਨਹੀਂ ਸਾਨੂੰ ਜੋ ਫਸਟ ਟਾਈਮ ਅਸੀਂ ਇੱਥੇ ਸੀਗੇ ਕੈਨੇਡਾ, ਉੱਥੇ ਦੂਖ ਨਿਵਾਰਨ ਗੁਰੂ ਘਰ ਬਣਿਆ ਸੀਗਾ ਸਾਰਿਆਂ ਨਾਲੋਂ ਪਹਿਲਾਂ, ਉਹਦਾ ਕੰਮ ਆਪਣੇ ਕੋਲੇ ਸੀਗਾ।
ਜੀ, ਹੂੰ
ਉਹ ਕਹਿੰਦੇ ਵੀ ਤੁਸੀਂ ਇੱਥੇ ਹੀ ਰਹੋ, ਤੁਹਾਨੂੰ ਅਸੀਂ ਪੱਕੇ ਵੀ ਕਰਾ ਦਿੰਦੇ ਹਾਂ, ਕਿਉਂਕਿ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਸੀ ਪੱਕੇ ਕਰਨ, ਲੈਟਰ ਹੀ ਦੇਣਾ ਹੁੰਦਾ ਉਹਨਾਂ ਨੇ।
ਹੂੰ
ਪਰ ਸਾਨੂੰ ਪਤਾ ਸੀਗਾ ਵੀ ਨਹੀਂ ਇੱਥੇ ਨਹੀਂ।
ਹੂੰ ਤੇ ਬੀਬੀਆਂ ਗਈਆਂ ਪ੍ਰਸ਼ਾਦਾ ਪਾਣੀ ਛਕਣ ਗਈਆਂ ਜਿਹੜੀਆਂ ਇੱਥੇ ਰੰਗ ਰੋਗਨ ਕਰਦੀਆਂ ਸੀ।
ਹਾਂ, ਸਾਰੇ ਹੁਣ ਗਏ ਹਾਂ ਹਾਂ ਸਾਰੇ ਗਏ ਪਏ ਨੇ ਚਾਹ ਦਾ ਟਾਈਮ
ਬਾਈ ਬਹੁਤ ਚੰਗਾ ਲੱਗਾ ਮੈਨੂੰ। ਮੈਂ ਨਾ ਹਰ ਉਸ ਬੰਦੇ ਨੂੰ ਸਲਾਮ ਕਰਦਾ ਜਿਹੜਾ ਬੰਦਾ ਕੁਛ ਨਵਾਂ ਤਜਰਬਾ ਕਰਦਾ, ਜਿਹੜਾ ਉਹਦੇ ਵਿੱਚੋਂ ਆਪ ਵੀ ਖੱਟਦਾ ਤੇ ਮਜ਼ਦੂਰਾਂ ਨੂੰ, ਬਾਕੀਆਂ ਨੂੰ ਵੀ ਕੰਮ ਦਿੰਦਾ।
ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਓਕੇ, thank you sir.
ਸੋ ਦੋਸਤੋ, ਇਹ ਇੰਟਰਵਿਊ, ਇਹ ਗੱਲਬਾਤ ਕਰਨ ਦਾ ਮਕਸਦ ਸਿਰਫ ਇੰਨਾ, ਨਾ ਤਾਂ ਮੈਂ ਲਖਵੀਰ ਸਿੰਘ ਬਾਈ ਜੀ ਨੂੰ ਪਹਿਲਾਂ ਮਿਲਿਆ ਸੀ, ਨਾ ਇਹ ਮੈਨੂੰ ਕਦੇ ਮਿਲੇ ਸੀ, ਪਰ ਮੇਰਾ ਮਕਸਦ ਇਹ ਆ ਕਿ ਭਾਈ ਆਹ ਕੁਝ ਵੀ ਹੈ ਪੰਜਾਬ ਦੇ ਵਿੱਚ ਤੇ ਇਹਦਾ ਵੀ ਜ਼ਿਕਰ ਹੋਣਾ ਚਾਹੀਦਾ।
ਇਹ ਜ਼ਿਕਰ ਹੁੰਦਾ ਨਹੀਂ ਆਮ ਤੌਰ ਦੇ ਉੱਤੇ। ਚਲੋ ਮੂੰਹ ਜ਼ਬਾਨੀ ਪ੍ਰਚਾਰ ਦੇ ਰਾਹੀਂ ਇਹਨਾਂ ਦਾ ਸਮਾਨ ਵਿਕੀ ਜਾਂਦਾ, ਪਰ ਜੋ ਮੀਡੀਆ 'ਚ ਥਾਂ ਮਿਲਣੀ ਚਾਹੀਦੀ ਆ, ਜੋ ਭੈਣਾਂ ਵੀਰਾਂ ਨੂੰ ਇਹਨਾਂ ਹੱਥਾਂ ਦੀ ਕਿਰਤ ਦੀ ਗੱਲ ਕਰਨੀ ਚਾਹੀਦੀ ਆ। ਅਸੀਂ ਇਹ ਤਾਂ ਵੇਹਨੇ ਵੀ ਸੱਜੇ ਹੱਥ ਦੇ ਵਿੱਚ ਟੀਕਾ ਫੜ ਕੇ ਤੇ ਖੱਬੀ ਹੱਥ ਦੇ ਨਾਲ ਖੱਬੀ ਬਾਂਹ ਦੇ ਵਿੱਚ ਲਾ ਲਿਆ, ਪਰ ਅਸੀਂ ਇਹ ਨਹੀਂ ਵੇਂਹਦੇ ਕਿ ਇਹਨਾਂ ਹੱਥਾਂ ਦੇ ਵਿੱਚ ਬੁਰਸ਼ ਫੜ ਕੇ ਆਹ ਵੀ ਕੰਮ ਹੁੰਦੇ ਆ, ਇਹ ਵੀ ਕੰਮ ਹੁੰਦੇ ਆ। ਬਹੁਤ ਮਿਹਰਬਾਨੀ।